ਚਲੋ ਨਾ ਪੀ ਲਓ, ਫਿਲਟਰ ਥੱਲੇ ਮੂੰਹ ਲਾ ਲਓ, ਉਹ ਕੈਂਪਰ ਥੱਲੇ ਖਾਲੀ ਫਿਰ ਫਿਰ ਉਹ ਤੋਂ ਮਿਸਰੇ ਵਾਲੀ
ਹਾਂ, ਤੂੰ ਕੀ ਕਹਿ ਰਹੀ?
ਫਿਰ ਪਾਣੀ ਲੈ ਲਓ।
ਪੈਲੀ ਚ ਪਾ।
ਪਾਣੀ ਕਦੋਂ ਨਹੀਂ ਲੈ ਰਹੇ ਤੁਸੀਂ? ਪਾਣੀ ਮੁੱਕ ਗਿਆ ਦੱਸ ਕਿ ਪਾਣੀ ਮੁੱਲ ਦਾ ਕੀ ਹੋਇਆ ਹੈ?
ਕੀ ਕਹਿੰਦਾ?
ਅੰਗਰੇਜ਼ੀ ਬੜੀ ਬੋਲਦਾ।
ਬਹੁਤ ਪਤਾ ਨਹੀਂ ਕੀ ਕਹਿੰਦਾ।
ਤੇ ਮੈਨੂੰ ਦੱਸੋ ਕੀ ਕਹਿ ਰਹੇ ਤੁਸੀਂ ਮੈਨੂੰ?
ਹਾਂਜੀ, ਮੈਂ ਕੀ ਦੱਸਾਂ? ਮੈਂ ਕੁਝ ਕੋਈ ਮੈਨੂੰ ਜੀ ਕਦੋਂ ਦਾ ਤੁਸੀਂ ਚੱਲਿਆ, ਤੁਸੀਂ ਕਦੋਂ ਚੱਲੇ ਹੋ?
ਬਾਈ ਕਹਿੰਦਾ ਬਾਬੂ ਜੋ ਕਹਿੰਦਾ ਉਸੇ ਕੰਮ ਨਾ ਕਰਦੇ ਸੀ।
ਐ ਬਾਈ ਕਿਵੇਂ ਕਹਿੰਦਾ ਬਾਈ ਬਾਈ ਨੂੰ ਨੀ ਪਤਾ ਮੇਰੀਆਂ ਫੀਲਿੰਗਾਂ ਦਾ। ਮੈਂ ਟਾਈਮ ਨੂੰ ਕਰਨਾ ਉਹ ਕਰਦੀ ਵੀ ਕਦੋਂ ਕਿਹੜਾ ਟਾਈਮ ਹੋਣਾ ਕੰਮ ਹੋ ਜੇ।
ਦੱਸ ਬਈ, ਆ ਛੇ ਵੀ ਨਹੀਂ ਵੱਜੇ,
ਹਾਏ ਕਹਿੰਦੇ ਚੱਕ ਲੈ ਝੋਲਾ ਤੁਸੀਂ, ਉਧਰ ਵੀ ਸੈਟਿੰਗ ਕਰੋ ਵੀਰ ਬਣ ਕੇ, ਵੇਲ ਲਓ, ਕਰਾ ਦਿਓ ਵੀਰ ਬਣ ਕੇ।
ਆਹ ਕੰਮ ਨਿਬੜ ਜਾਂਦੇ ਬਿਨਾਂ ਤੁਸੀਂ।
ਨਿਬੜ ਗਿਆ ਕੰਮ ਤਾਂ।
ਤੁਸੀਂ ਆਹ ਹੁਣ ਪੇ- ਉਹ ਪੱਟੇ ਪੁੱਟੇ ਕੱਟ ਵੱਢ ਤਾਂ ਲਓ, ਸਰਮੈਕਾ ਜੋੜ ਜੋ, ਕੁਛ ਤਾਂ ਕਰ ਜੋ।
ਮੈਂ ਕਿਹਾ ਜੋੜ ਤੇ
ਕਿੱਥੇ ਜੋੜਿਆ? ਦਿਖਾਓ ਕਿੱਥੇ ਜੋੜਿਆ ਹੈ?
ਆ ਦੇਖੋ, ਆਹ ਲਾ ਦੇ, ਆਹ ਲਾ ਕੇ ਉੱਪਰ ਲਾ ਕੇ
ਨਹੀਂ, ਉਹ ਉੱਥੇ ਜਿਹੜੇ ਲਾਉਣੇ ਆ ਉੱਥੇ ਲਾਓ ਮੇਰਾ ਵੀ। ਉਹ ਉਹਦੀ ਫੱਟੀਆਂ ਕੱਟ ਕੇ ਸਰਮੈਕਾ ਸਮੂਕਾ ਜੋੜ ਦੋ। ਇੱਥੇ ਕੀ ਕਰਨਾ, ਘਰੇ ਜਾ ਕੇ ਗਾਲਾਂ ਹੀ ਖਾਣੀਆਂ ਜਨਾਨੀਆਂ ਤੋਂ।
ਕਰ ਨਹੀਂ ਜਾਂਦੀ ਜਨਾਨੀ ਤਾਂ ਕੀ ਹੋ ਗਈ
ਉਹਦੀ ਤਾਂ ਹੋਣੀ ਬਾਈ ਦੀ ਘਰੇ
ਭਾਈ ਦੇ ਹੈਗੀ ਆ।
ਵਿਆਹ ਨਹੀਂ ਹੋਇਆ ਬਾਈ ਦਾ ਜੇ, ਉਹ ਵਾਲੇ ਬਾਈ ਦਾ।
ਕਿਹਦੀ? ਉਹਦਾ ਹੈਗੇ ਬੱਚੇ ਨੇ, ਬੱਚੇ ਨੇ
ਫਿਰ ਉਹਦੇ ਗਾਲਾਂ ਪੈਂਦੀਆਂ ਨਹੀਂ?
ਕਹਿੰਦੇ ਨੇ ਸਾਰੇ ਕਹਿੰਦੇ ਨੇ।
ਐਦਾਂ ਤਾਂ ਕਿਹੜਾ ਕਰਮ ਵਾਲਾ ਗਾਲਾਂ ਤੋਂ ਬਚਦਾ ਹੋਊਗਾ। ਬਾਈ ਬਣ ਕੇ ਵੇਲੇ ਤਾਂ ਘੱਟ ਜੋ ਫੱਟੀਆਂ ਫੁੱਟੇ ਸਰਮੈਕਾ ਸਮੂਕਾ ਜੋੜ ਕੱਟ ਕੇ ਲਾਉਣ।
ਇੱਧਰ ਵਿੱਚ ਇੱਕ ਗੇਟ ਲਾ ਕੇ ਨੇ
ਸਾਡਾ ਗੇਟ ਕਦੋਂ ਲਾਉਂਗੇ ਤੁਸੀਂ ਉਹ ਵਾਲਾ?
ਕੱਲ ਚੱਕ ਲਈ, ਕੱਲ ਲਾ ਦਾਂਗੇ।
ਚੱਕ ਕੇ ਕਿਹੜਾ ਲਾਉਣਾ ਵਾ ਉਧਰ? ਗੇਟ ਕਿਹੜਾ ਲਾਉਣਾ ਏ?
ਜਿਵੇਂ ਆਪਣੇ ਲੱਗੇ ਹੋਣੇ ਘਰੇ ਅੰਦਰ ਕਮਰਿਆਂ 'ਚ।
ਆ ਬੋਰਡ ਨਹੀਂ ਪਿਆ ਹੈਗਾ।
ਬੋੜੇ ਵਾਲਾ ਬੋਰਡ ਪਤਲਾ ਅਮਨ, ਉਹ ਬੋਰਡ ਮੋਟਾ ਹੁੰਦਾ ਹੈ।
ਇਹਦਾ ਹੀ ਪਤਾ ਡੇਢ ਇੰਚ ਕੁੱਤਾ ਵਿੱਚ ਝੂਠ ਦੇ
ਇਹ ਇੰਨੇ ਬੋਰਡ ਨੇ ਵੱਧ ਕੇ ਮੋੜ ਨਹੀਂ ਪੈਣਗੇ ਹੁਣ।
ਹੂੰ
ਕਰਾਓ ਇਹਨਾਂ ਨੂੰ, ਰੇੜੀ ਤੇ ਮੰਗਵਾਓ ਇਹਨਾਂ ਨੂੰ, ਹੁਣੇ ਰਾਈਟ ਵੇ ਭੇਜੋ।
ਠੀਕ ਹੈ, ਰਾਈਟ ਵੇ ਭੇਜ ਦਿੰਦੇ ਹਾਂ। ਹੈਂ?
ਹੋਰ ਜਗ੍ਹਾ ਖਾਲੀ ਕਰੋ।
ਤੈਨੂੰ ਵੀ ਤੈਨੂੰ ਵੀ ਮੈਨੂੰ ਲੱਗਦਾ ਉਹਨਾਂ ਦੀ ਉਹ ਲੱਗ ਗਿਆ।
ਇਹੀ ਇਹੀ ਡਰਾ ਰਹੇ ਨੇ ਨਾ ਬੋੜੀ ਵੀ ਇੰਨੇ ਬੋਰਡ ਪਏ ਨੇ ਲੱਗਣ ਮੇਰਾ ਇੱਥੇ ਵੀ ਇੱਥੇ ਵੀ।
ਹੂੰ
ਹੋਰ ਤਾਂ ਹੀ ਮੈਂ ਕਹਿੰਦਾ ਤਾਂ ਭੇਜ ਦੋ, ਨਹੀਂ ਤਾਂ ਮੈਨੂੰ ਰੜਕੀ ਜਾਣਗੇ ਪਏ ਹੋਏ।
ਆਪਾਂ ਪੜਾਈ ਹੁੰਦੇ ਪਏ ਆਪਾਂ
ਉਹਦੇ ਵਿੱਚ ਕੀ ਲਾਉਣ ਨੂੰ ਲਿਆਉਣਾ ਉਹਦੇ ਵਿੱਚ?
ਵਾਲਪੇਪਰ
ਉਹਨੂੰ ਫਿਰ ਉਹਨੂੰ ਪਹਿਲਾਂ ਪੇਂਟ ਕਰਾਉਣਾ ਉੱਪਰ ਵਾਲੀਆਂ ਚੀਜ਼ਾਂ ਕਿ ਬਾਅਦ ਚ ਕਰਾਉਣੀਆਂ ਨੇ?
ਪਹਿਲਾਂ ਪੇਂਟ ਕਰਾਉਣਾ।
ਪਹਿਲਾਂ ਕਰਾਉਣੀ ਪੈਣਗੇ।
ਫਿਰ ਉਹਨੂੰ ਕਰੋ, ਉਹਨੂੰ ਬੱਬੀ ਨੂੰ ਫੋਨ ਨਿਬੇੜੋ ਕੰਮ। ਮੈਂ ਕਸਟਮਰ ਨੂੰ ਬੜੀ ਮੁਸ਼ਕਲ ਨਾਲ ਰੋਕਿਆ ਹੋਇਆ।
ਇਹ ਇਕੱਠਾ ਕਰਾਈਓ ਵੀਰੇ ਤੁਸੀਂ, ਸਾਡਾ ਨਿਕਲ ਗਿਆ ਸੀ ਡੱਕਰ ਦੇ ਤੁਹਾਡੇ ਫੇਰ ਕਰਾਈ।
ਤੁਸੀਂ ਨਿਕਲਦੇ ਨਹੀਂ ਹੈਗੇ ਇੱਥੋਂ,
ਕੱਲ ਨੂੰ ਆ ਜਾਣੇ ਆ।
ਹੈਂ?
ਇਹ ਤਾਂ ਹੁਣੇ ਜਾਣ ਨੂੰ ਤਿਆਰ ਨੇ।
ਹੋਰ ਨਾ ਤੁਸੀਂ ਕੰਮ
ਬਸ ਇੱਧਰ ਇੱਧਰ ਰਹਿ ਗਿਆ ਤੁਹਾਡਾ, ਠੀਕ ਹੈ।
ਆਈ ਰਹਿ ਗਏ, ਇੱਕ ਗੇਟ ਰਹਿ ਗਿਆ ਬਸ
ਕੱਲ੍ਹ ਨੂੰ ਕੱਲ੍ਹ ਨੂੰ ਕੰਪਲੀਟ ਕਰ ਦਿਓ, ਗੇਟ ਵੀ ਕਰ ਦਿਓ ਕੱਲ੍ਹ ਨੂੰ।
ਉਹਦਾ ਚੈਨਲ ਤੇ ਹੋਰ ਬਣਾਉਣਾ ਪਿਆ। ਗੇਟ ਵੀਰੇ ਕੱਲ ਨੂੰ ਫੇਰ ਦਿਓ ਗੇਟ ਦਾ ਕੰਮ, ਠੀਕ ਹੈ?
ਕੋਈ ਨਾ ਉਰੇ ਤੁਹਾਡੇ ਲਈ ਵੀ ਰਾਤ ਤੁਹਾਡੇ ਲਈ ਵੀ
ਹਾਂ,
ਉਹ ਰੋਜ਼ ਹੀ ਕਹਿਣਾ ਰਾਤ ਤੁਹਾਡੇ ਲਵੇ, ਰਾਤ ਤੁਹਾਡੇ ਲਵੇ, ਖੜਦਾ ਹੈ ਨਹੀਂ ਤੂੰ।
ਰਾਤ ਵੱਡੇ ਵਜੇ ਤੱਕ ਨਿਬੇੜ ਕੇ ਗਏ ਸੀਗੇ।
ਬਸ ਉਹ ਹੋ ਕੇ ਨਿਬੇੜਤਾ ਵਾ, ਬਹੁਤ ਵੱਡਾ ਉਹ ਕਰਤਾ ਉਸਨੇ, ਬਹੁਤ ਵੱਡਾ ਕੰਮ ਕਰਤਾ। ਇੱਕ ਕੰਮ ਕਰਕੇ ਕੱਲ।
ਨਹੀਂ ਵਧੀਆ ਕੱਲ ਤਾਂ ਚਲਾ ਉਹ ਉਹ ਜਿਹੜਾ ਕਰਤਾ ਨਾ, ਉਹਦੇ ਨਾਲ ਮੈਨੂੰ ਲੱਗਣ ਲੱਗਾ ਵੀ ਹਾਂ ਕੁਝ ਬਣ ਰਿਹਾ ਇੱਥੇ। ਬਿਨਾਂ ਇਹਨਾਂ ਤਾਂ ਵੀ ਕੁਝ ਨਹੀਂ ਹੈਗਾ।
ਵੀ ਜਾਣ ਜੋਗੀ ਮੈਂ ਤੇਰੀ।
ਹੋਰ ਇਹਨੂੰ ਕਹਿੰਦੇ ਕੰਮ ਕਰਨਾ, ਹੱਸ ਹੱਸ ਕੇ ਕੰਮ ਕਰਦੇ ਅਗਲੇ, ਸਾਡੇ ਵਰਗੇ ਰੋ ਰੋ ਕੇ ਕੰਮ ਕਰਦੇ ਘਰੇ।
ਓਏ ਜਾਣ ਜੋਗੀਏ ਮਨ ਤੇਰੇ ਤੇ ਮਰ ਜਾਣਾ।
ਅੱਜ ਤੁਹਾਨੂੰ ਸੋਨੂੰ ਕੇ ਘਰ ਦੀ ਅਪਡੇਟ ਦਿੰਦੇ ਆ। ਬਹੁਤ ਸਾਰੇ ਲੈ
ਸੈਡ Song ਗਾਣ ਲੱਗ ਰਿਹਾ ਨਾ।
ਪ੍ਰਧਾਨ, ਮੈਂ ਤੇ ਨਾਲ ਬੋਲਣ ਦੀ ਵੀ ਆ ਜਾਓ ਅਪਡੇਟ ਦੇਣਾ, ਤੁਸੀਂ ਸਿੰਗਰ ਫੜ ਕਰਕੇ।
ਹੋ ਮੁਗਲੀ ਤੇਰੀ ਬਾਲੀ ਕਿੰਨੀ ਸੋਹਣੀ ਲੱਗਦੀ
ਹਾਂ।
ਨਹੀਂ, ਉਹ ਗਾਣੇ ਗਾ ਰਿਹਾ ਕੋਈ, ਉਹਨੂੰ ਕੋਈ ਚੱਕ ਹੀ ਲਵੇ।
ਏ,
ਹੋਰ ਕੀ ਪਤਾ ਉਹਨੂੰ ਕੋਈ ਸਿੰਗਰ ਹੀ ਬਣਾ ਦਿੰਦੇ ਆ, ਕੋਈ ਗੁਲਾਬ ਸਿੱਧੂ ਲੈ ਲੈ ਉਹਨੂੰ।
ਨੀ ਹਾਣ ਦੀਏ ਨੀ ਤੂੰ ਬਾਲੀ ਸੋਹਣੀ ਲੱਗਦੀ ਏ।
ਇਹੋ ਜਿਹੀ ਆਵਾਜ਼, ਜਿਹੜੀ ਇਹੋ ਜਿਹੀ ਆਵਾਜ਼ ਸੁਣ ਕੇ
ਤੇਰੀ ਆਵਾਜ਼ ਦਾ ਤੂੰ ਸੋਹਣੀ ਨੂੰ ਵੀ ਲਾਜ ਲਾਤੀ ਇੰਨੇ।
ਜਿਹੜੀ ਸੋਹਣੀ ਸੀ ਉਹ ਵੀ ਵਿਚਾਰੀ ਬੇਸੋਹਣੀ ਹੋ ਗਈ।
ਹੋਰ ਉਹ ਵੀ ਨੀ ਬੇਸ਼ਕਲੀ ਕਰਤੀ।
ਜਿਹੜੇ ਜਿਹੜੇ ਤੂੰ ਸੁਰ ਕੱਢਣ ਡਿਆ
ਹਾਂ, ਸੁਰ ਗਾਉਂਦੇ ਕਿ ਰੋਂਦੇ ਆ?
ਹੈ,
ਇਹ ਸੁਰ ਬਾਲੇ ਚਿਰਾਂ ਦੇ ਨੇ।
ਜਾ ਇਹ ਅੰਦਰ ਦਬ ਗਏ ਨੇ ਕਹਿ ਕਿ ਨਹੀਂ।
ਹੁਣ ਇਹ ਸੀਮਟ ਵੀ ਪਾ ਲਿਓ, ਕੱਲਾ ਰੇਤਾ ਹੀ ਨਾ ਪਾਇਓ, ਇਹ ਤਾਂ ਕੱਚਾ ਪੱਕਾ ਕਰ ਦੋ ਕੰਮ।
ਹਾਂ,
ਸੋਨੂ ਕੇ ਘਰ ਦੀ ਕਹਿੰਦੇ ਅਪਡੇਟ ਦਿਓ ਵੀ ਕਿੰਨੇ ਬਾਏ ਕਿੰਨੇ ਦਾ ਫਰੰਟ ਹੈ ਤੁਹਾਡਾ, ਕਿੱਦਾਂ ਕੀ ਕੀ ਬੈੱਡਰੂਮ ਬਣਾ ਰਹੇ ਹੋ, ਜਿਹੜੀ ਇੱਟ ਲਾ ਰਹੇ ਹੋ ਵੀ ਉਹ ਮਜ਼ਬੂਤ ਹੈ, ਕਾਮਯਾਬ ਹੈਗੀ ਕਿ ਨਹੀਂ, ਤੁਹਾਨੂੰ ਦੱਸ ਇੱਧਰ ਮੂੰਹ ਕਰਕੇ।
ਪੂਰੀ ਕਾਮਯਾਬ ਹੈ ਉਹ ਪੂਰੀ A to Z ਮੈਂ ਕਰਾਂ ਕੀ ਹੁੰਦਾ।
ਉਹ ਤਾਂ ਨਹੀਂ, ਤੁਸੀਂ ਮਜ਼ਾਕ ਨਹੀਂ, ਸੀਰੀਅਸ ਦੱਸੋ ਪੁੱਤ, ਤੁਸੀਂ ਹੋਰ ਵੀ ਘਰ ਪਾਏ ਨੇ, ਇੱਟ ਪਹਿਲਾਂ ਲਾਈ ਕਿਤੇ ਤੁਸੀਂ?
ਹਾਂ ਨਾ, ਪਹਿਲੀ ਵਾਰ ਲਈ ਹੈ।
ਨਹੀਂ, ਪਹਿਲੀ ਵਾਰ।
ਫੇਰ ਮਰਨੇ ਫਿਰ ਕਿਹੜਾ ਸਾਡਾ ਕਹਿ ਰਿਹਾ ਕੰਮ ਜਾਵੇ।
ਨਹੀਂ ਨਹੀਂ ਅਮਨ, ਇਹ ਤਿੰਨ ਤਿੰਨ ਮੰਜ਼ਿਲਾ ਬਣਦੀ ਹੈ ਇਸ ਇੱਟ ਦੀ।
ਹੂੰ
ਤੇ ਤਿੰਨ ਬਾਹ ਬਾਹ ਜੀ ਬਾਹ।
ਤੁਸੀਂ ਕਿੰਨੀ ਬਣਾਣੀ ਮੰਜ਼ਿਲ ਸਾਡੀ?
ਅਸੀਂ ਤਾਂ ਜਿੰਨੀ ਕਹੋਗੇ ਉਨੀ ਬਣਾ ਲਾਂਗੇ, ਤੇ ਵੀਹ ਫੁੱਟੀ ਬਣਾ ਲਓ।
ਵੀਹ ਫੁੱਟੀ।
ਵੀਹ ਫੁੱਟੀ ਮੰਜ਼ਿਲ ਹੁੰਦੀ ਇੰਨੇ ਆ,
ਹਾਂ, ਜਿਹੜੇ ਕਿ ਬਾਹਰਲੀ ਕੰਟਰੀ ਚ ਬਿਲਡਿੰਗਾਂ ਨੇ, ਉਹ ਕਿੱਡੀ ਕਿੱਡੀਆਂ ਨੇ।
ਵੀਹ ਫੁੱਟ ਦੀ।
ਵੀਹ ਫੁੱਟੀਆਂ।
ਹੋਰ ਹੁਣ ਲੈ, ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿਹੜੇ ਯੁੱਗ ਚ ਰਹਿੰਦੇ ਹੋ।
ਅੱਛਾ ਜੀ, ਲਓ ਜੀ, ਸਾਡੇ ਮਿਸਤਰੀ ਨੇ ਕਿਹਾ ਤਾਂ ਕਿ ਪੂਰੀ ਆਹੀ ਤਾਂ ਉਰੇ ਖਾਲੇ ਚ ਰਹਿੰਦੇ ਆ ਭਾਈ, ਸਾਨੂੰ ਦੁਨੀਆਦਾਰੀ ਦੀ ਕੋਈ ਖਬਰ ਨਹੀਂ ਹੈਗੀ।
ਅਸੀਂ ਤਾਂ ਭਰਾਵਾ ਅੰਦਰ ਹੀ ਰਹਿੰਦੇ ਹਾਂ, ਅਸੀਂ ਤਾਂ ਬਾਹਰ ਨਹੀਂ ਨਿਕਲਦੇ।
ਨਾ ਜੇ ਤੁਹਾਨੂੰ ਨਹੀਂ ਹੈਗੀ ਫੇਰ ਕਿਸੇ ਨੂੰ ਵੀ ਨਹੀਂ, ਇਹ ਗੱਲ ਨਾ ਤੁਸੀਂ ਕਹੋ।
ਕਿਉਂ? ਸਾਨੂੰ
ਹਾਂ
ਕਿਉਂ,
ਤੂੰ ਕੀ ਤੂੰ ਕੀ ਦੇਖੀ ਸਾਡੇ ਤੇ?
ਲੈ, ਇਹ ਨਾ ਇਹ ਨਾ ਤੁਸੀਂ ਕਹੋ ਵੀ ਸਾਡੇ ਘਰੇ ਹੁਣ ਆਉਣ ਲੱਗਿਆ, ਹੁਣ ਬਲੌਗ ਦੇਖਣ ਲੱਗਿਆ।
ਖਬਰ ਸਾਡੀ ਕੀ ਦੇਖੀ ਪਈ, ਕਿਹੜੀਆਂ ਖਬਰਾਂ ਵੰਡਦੇ ਆ?
ਹਾਂ, ਪਹਿਲਾਂ ਹੀ
ਅੱਛਾ ਜੀ, ਪਹਿਲੇ ਦੇਖੋ ਦੇਖੋ ਤੂੰ।
ਪਹਿਲਾਂ ਵੀ ਦੇਖਿਆ
ਸਾਡਾ ਫੈਨ ਆ ਪਹਿਲਾਂ।
ਲਓ ਜੀ, ਇਹ ਸਾਡਾ ਪੁਰਾਣਾ ਸਬਸਕ੍ਰਾਈਬਰ ਹੈ ਆਪਣਾ,
ਹਾਂ, ਇਹ ਵਲੌਗ ਨਹੀਂ ਦੇਖਦਾ, ਇਹ ਬਲੌਗ ਦੇਖਦਾ।
ਬਲੌਗ ਇੱਕ ਦੇਖਦਾ ਹੈ।
ਨਾ, ਪਹਿਲਾਂ ਵੀ ਦੇਖਿਆ ਤੁਹਾਡੇ ਬਲੌਗ।
ਅੱਛਾ ਜੀ, ਵਧੀਆ ਲੱਗਦਾ ਤੁਹਾਨੂੰ?
ਹਾਂ, ਇੰਸਟਾ ਇੰਸਟਾਗ੍ਰਾਮ ਤੇ ਦੇਖਦੇ ਵੀ
ਆ ਥੋੜੇ ਜਿਹਾ ਪੈਰਾਂ ਚੋਂ ਹੀ ਖਿੱਚ ਲੈ ਪਾਣੀ, ਇਹਨੂੰ ਕਿਉਂ ਪਾ ਰਿਹਾ?
ਹੋਰ ਉਹ ਖਿੱਚ ਲੈ ਤੂੰ, ਸੁੱਕਾ ਹੈ ਉਧਰ ਹੀ ਲਾ ਲਾ ਮਨਸਾ।
ਆ ਮੇਰੇ ਵਾਲਾ ਸੀਗਾ।
ਮੇਰੇ ਕੋਲ ਕਹੀ ਨਹੀਂ ਪਈ ਫੜੀ ਜਾਂਦੀ, ਮੈਂ ਤੈਨੂੰ ਦੱਸਾਂ ਘੋਲ ਕੇ ਮੈਂ।
ਹੋਰ ਲਾ ਦੀ ਤੈਨੂੰ ਮਿੰਟ ਚ ਅਸੀਂ।
ਤੁਸੀਂ ਤਾਂ ਕਹਿੰਦਾ ਹਾਂ ਚੱਕ ਦੋ ਆਟਾ ਸੁੱਤੋਂ ਦੇਣਾ ਨਹੀਂ ਜਾਂਦਾ।
ਆ ਤਾਂ ਤੂੰ ਬਣ ਜਾਣਾ ਹੈ,
ਤੂੰ ਤੂੰ ਤਾਂ ਕੀ ਕਰਨਾ ਮਰਨਿਆ?
ਆ ਤਾਂ ਤੂੰ ਬਣ ਜਾਣਾ ਹੈ।
ਆਂਟੀ ਪਾਣੀ ਲਿਆ।
ਕਿਉਂ?
ਕੈਂਪਰ ਨਹੀਂ ਤਾਂ
ਤੈਨੂੰ ਉਹਨਾਂ ਨੂੰ ਕਿਹਾ ਹਾਲ ਤਾਂ ਖੜੀ ਰਹਿ।
ਅੱਛਾ ਆਂਟੀ ਨੂੰ
ਉਹ ਆਂਟੀ ਨੂੰ ਕਹਿ ਰਿਹਾ,
ਦੱਸ, ਹੁਣ ਦੱਸ ਤੁਹਾਡੇ ਘਰ ਦਾ ਫਰੰਟ ਕਿੰਨਾ?
ਉਹ ਅਵਤਾਰ ਦੱਸਣਗੇ।
ਹੂੰ।
ਅਹ ਪਹਾੜੀ
ਫਰੰਟ ਵਧੀਆ।
ਸਾਡੇ ਸਾਡੇ ਘਰ ਦਾ ਫਰੰਟ ਹੈਗਾ ਜੀ ਇੱਕੀ ਫੁੱਟ
ਤਾਂ ਕਦੋਂ ਪਾਉਂਗੇ ਆਂਟੀ? ਉੱਪਰ ਕਦੋਂ
ਅੱਛਾ।
ਬਾਈ।
ਪਾਉਂਗੇ?
ਉੱਪਰ ਵੀ ਲੈਂਟਰ ਤੇ ਪਾਓ, ਹੋਰ ਉੱਪਰ ਹੁਣ ਏਦਾਂ ਕਰਨੀਆਂ, ਕੰਧਾਂ ਹੀ
ਲੈਂਟਰ ਪਾਓ ਤਾਂ ਹੀ ਪਾਓਗੇ।
ਨਾ ਨਹੀਂ, ਐ ਨਹੀਂ ਕਹਿਣਾ ਮੈਂ।
ਕਰਨੀਆਂ ਨੇ,
ਬਸ ਬਸ ਬਸ, ਵੀ ਲੈਂਟਰ ਤੋਂ ਬਾਅਦ ਹੀ ਪਾਉਂਗੇ ਕਿ ਠਹਿਰ ਕੇ ਪਾਉਂਗੇ?
ਹਾਂ
ਬਾਅਦ 'ਚ ਸ਼ੁਰੂ ਕਰ ਦਾਂਗੇ।
ਹਾਂ ਹਾਂ ਲੈਂਟਰ ਤੋਂ ਬਾਅਦ ਪੈਸੇ ਤੇ ਉਧਾਰੇ ਲੈ ਲਾਂਗੇ ਅਸੀਂ।
ਹੋਰ
ਪੈਸੇ ਦਾ ਕੋਈ ਚੱਕਰ ਹੀ ਨਹੀਂ, ਪੈਸੇ ਦਾ ਤਾਂ ਲੈ ਲਿਓ।
ਬਸ ਬਸ ਪਾ ਲਓ, ਕਰਦੇ ਸ਼ੁਰੂ।
ਬਸ ਠੀਕ ਹੈ,
ਹਾਂ ਬਈ, ਪਾਣੀ ਦਾ ਘਟਿਆ।
ਇਹਨੇ ਤਾਂ ਬਣਾਤਾ ਸੀਰਾ ਉਹਦਾ।
ਪਹਿਲਾਂ ਇਦੋਂ ਵੀ ਸੀਰਾ ਬਣਾ ਰੱਖਿਆ ਸੀ ਇਹਨਾਂ ਨੇ।
ਪਹਿਲਾਂ ਪਹਿਲਾਂ ਨਾ ਦੇਖਣਾ ਸੀ, ਪਹਿਲਾਂ ਇਦੋਂ ਵੀ ਸਰਾ ਦੀ। ਹੁਣ ਤਾਂ ਹਜੇ ਹੈਗਾ ਫਰਕ ਮਾੜਾ ਮੋਟਾ।
ਤੂੰ ਤਾਂ ਸਾਡੇ ਪਿੰਡ ਦਾ ਹੀ ਹੈ ਨਾ?
ਨਾ, ਮੈਂ ਅਮਰੀਕਾ ਦਾ।
ਮਰ ਜਾਣਾ। ਇਹ ਕੀ ਖਵਾ ਕੇ ਲਿਆਂਦੇ ਇਹਨੂੰ?
ਪੁੱਠਾ ਹੀ ਬੋਲਦਾ।
ਇਹ ਕੀ ਖਾ ਕੇ ਆਉਂਦਾ
ਤੜਕੀ ਖਾਈ ਦੇ ਨੇ ਚਾਹ ਨਾਲ ਬਦਾਮ।
ਇਹ ਖਾਂਦਾ ਸਟਰਿੰਗ ਪੀਂਦਾ,
ਕਹਿੰਦਾ ਚਾਹ ਨਾ ਬਦਾਮ ਖਾਈ ਦੇ ਤੜਕੇ ਹੀ ਕਹਿੰਦਾ।
ਇਹ ਸਟਰਿੰਗ ਪੀਂਦਾ ਇਹ।
ਲੋ ਜੀ, ਬਾਕੀ ਅਪਡੇਟ ਤੁਹਾਨੂੰ ਕਹਿੰਦੇ ਅਵਤਾਰ ਭਾਜੀ ਦੇਣਗੇ ਆ ਕੇ।
ਹੂੰ, ਨਾ ਜ਼ਿਆਦਾ
ਨਹੀਂ,
ਤੁਹਾਨੂੰ ਪ੍ਰਧਾਨ ਕੱਖ ਨਹੀਂ ਪਤਾ ਹੈਗਾ।
ਜ਼ਿਆਦਾ ਨੌਲੇਜ ਹੈ।
ਮੈਨੂੰ ਪਤਾ, ਮੈਂ ਤੁਹਾਨੂੰ ਦੱਸੂਗਾ।
ਤੜਕੀ ਛੇ ਵਜੇ ਉੱਠੀਦਾ, ਚਾਹ ਨਾਲ ਚਾਰ ਬਦਾਮ ਖਾਈਦੇ ਨੇ।
ਨਾ ਏਦਾਂ ਚਾਰ ਥੋੜਾ ਹੋਏ, ਪੰਜ ਹੋ ਗਏ।
ਚਾਹ ਨਾਲ। ਛੇ ਹੋ ਗਏ, ਛੇ ਹੋ ਗਏ, ਛੇ।
ਫਿਰ ਛੇ ਵਜੇ ਉੱਠੀਦਾ, ਚਾਰ ਵਜੇ ਖਾਈਦਾ।
ਪੰਜ ਮਤਲਬ ਇੱਕ ਛੇ।
ਕਹਿੰਦਾ ਛੇ ਵਜੇ ਉੱਠਦੇ, ਚਾਰ ਵਜੇ ਖਾਈ।
ਹੋਰ
ਇਹ ਐਕਚੁਅਲੀ ਆ ਵਿਚਾਰਾ ਨੇ ਬਲੌਗ ਹਿੱਟਣੇ, ਇਹਦਾ ਦਿਮਾਗ ਹਾਂ ਪਜ਼ਲ ਕਰਤਾ।
ਪਜ਼ਲ ਕਰਤਾ, ਪਜ਼ਲ ਕਰਤਾ ਮੁੰਡਾ ਸਾਡਾ।
ਇਹਨੇ ਨਾ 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 ਨਾ, ਪਾਗਲ ਤਾਂ ਤੁਹਾਡੇ ਬਲੋਕਾਂ ਨੇ ਕਰਤਾ ਬੋਲ ਬੋਲ ਕੇ।
ਕਿਉਂ, ਬਲੌਗਾਂ ਨੇ ਕੀ ਕਰਤਾ? ਬਲੌਗਾਂ ਤੇਰੀ ਕਰੀ
ਉਹਨੇ ਤੈਨੂੰ ਫੇਮਸ ਕਰਤਾ, ਤੈਨੂੰ ਇੰਨਾ ਮਸ਼ਹੂਰ ਕਰਤਾ, ਅਮਰੀਕਾ ਕੈਨੇਡਾ ਚ ਫਿਰਦਾ ਤੂੰ ਇਸ ਟਾਈਮ।
ਇਹਨੂੰ ਮੈਨੂੰ ਮੈਨੂੰ ਮੈਂ ਦੇਖਿਆ ਜੀ ਜਿਹੜਾ ਜਿਹੜਾ ਤੁਹਾਨੂੰ ਉੱਧਰ ਨਹੀਂ ਬਣਾਇਆ ਸੀ ਕੁੱਕੜੀਆਂ ਵਾਲਾ,
ਹੋਰ ਹੋਰ ਹਾਂ,
ਕੁੱਕੜੀਆਂ
ਉਹ ਵੀ ਦੇਖਿਆ ਸੀ।
ਕੁੱਕੜੀਆਂ ਵਾਲਾ, ਛੱਲੀਆਂ ਵਾਲਾ।
ਹਸਲੀਆਂ ਵਾਲਾ, ਕੁੱਕੜੀਆਂ ਵਾਲਾ।
ਵਾਹ ਹੈ, ਮੈਂ ਕਿਹਾ ਕੁੱਕੜੀਆਂ ਕਿਹੜੀਆਂ ਨੇ?
ਸਾਡੇ ਮਾਲੇ ਛੱਲੀਆਂ ਨੂੰ ਕੁੱਕੜੀਆਂ ਕਹਿੰਦੇ ਨੇ, ਦੇਖ ਲਓ ਬਈ।
ਮਾਝੇ ਵਾਲੇ ਤਾਂ ਛੱਲੀਆਂ ਕਹਿੰਦੇ
ਹੋਰ
ਹੁਣ ਮਾਝੇ ਵਾਲੇ ਦੇ ਮਾਲਵੇ ਦਾ ਫਰਕ ਆ।
ਬਹੁਤ ਫਰਕ।
ਰਹੀ ਮਾਝੇ ਵਾਲਿਆਂ ਨੂੰ
ਚਲੋ ਇੱਧਰ ਆ ਜਾਓ ਹੁਣ।
ਮੈਨੂੰ ਕਿਹੜਾ ਪਤਾ, ਸੋਨੀ ਮਿਸਤਰੀ ਨੂੰ ਪੁੱਛੋ ਬਾਈ, ਮਿਸਤਰੀ ਨੂੰ ਪੁੱਛੋ ਵੀ ਇੱਟ ਕਾਮਯਾਬ ਹੈਗੀ ਕਿ ਨਹੀਂ।
ਤਾਂ ਬਾਬੂ ਉਧਰ ਹੀ ਰੱਖਿਆ ਕਰੋ ਜੀ। ਹੈ ਜੀ, ਸਾਡਾ ਸਰਜਾ ਕਰੋ, ਉਹਦੇ ਲਈ ਵੀ ਖੜ ਜਾ ਕਰੋ, ਉੱਥੇ ਰੱਖਿਆ ਕਰੋ ਕੈਮਰਾ।
ਹਾਂ,
ਨਹੀਂ, ਸੁਣਨ ਤੁਹਾਨੂੰ ਵੀ ਦਿਖਾਉਣਾ ਜ਼ਰੂਰੀ ਹੈ ਨਾ।
ਸਾਰੇ ਦਿਖਾਉਣੇ ਚਾਹੀਦੇ
ਕੱਲ ਤੁਸੀਂ ਮੁੱਕਰ ਨਹੀਂ ਸਕਦੇ, ਕੱਲ ਤੁਸੀਂ ਮੁੱਕਰ ਨਹੀਂ ਸਕਦੇ।
ਬਾਜਰੀ ਕਿੰਨੀ ਕੁ ਬਣਾਉਣੀ ਆ ਬਾਈ? ਤੂੰ ਦੱਸ ਪਹਿਲਾਂ, ਆ ਤਾਂ ਪਈ ਐ। ਹੈਂ, ਇਹ ਹੈਗੇ ਨੇ ਰੱਬ ਤੇਰਾ ਭਲਾ ਕਰੇ, ਚਾਰ ਤਿੰਨ ਹੋਣਗੇ, ਤਿੰਨੇ ਹੋਣਗੇ।
ਚਾਰ ਨਾ ਤਿੰਨ ਵੀ ਨਹੀਂ ਹੈਗੇ ਭਾਜੀ, ਦੋ ਢਾਈ ਤਸਲੇ ਨੇ ਬਸ।
ਹੈਂ, ਅੱਠ ਚਾਹੀਦੇ ਨੇ। ਅੱਧੀ ਉਰੇ ਦਾ ਬਣਾ ਲਈਏ। ਹਾਂ, ਬੱਠਲ ਦਾ ਬਣਾ ਲੈਣੇ ਤੂੰ।
ਇਹ ਫੜ ਕੇ ਰੱਖੋ ਓਏ।
ਫੜ ਕੇ ਕੀ ਰੱਖੂ ਫਿਰ? ਵੀ ਲੋਕਾਂ ਦਾ ਤੁਹਾਡੇ ਨਾ।
ਇੰਨੀ ਐਨਰਜੀ ਇਹਦੇ ਚ, ਮੈਂ ਨਹੀਂ ਖਾਂਦਾ ਕੀ ਇਹ?
ਇਹ ਬਦਾਮ ਖਾਂਦਾ ਇਹ ਚਾਹ ਨਾਲ।
ਕਿ ਦੱਸ ਵਿਆਹ ਤੈਨੂੰ ਛੇ ਵਜੇ ਉੱਠੇ, ਚਾਰ ਵਜੇ ਬਦਾਮ ਖਾਈਦੇ ਨੇ।
ਹੋਰ ਆਈ ਇਹ ਚਾਰ ਸੌ ਹੁਣ ਭੇਜ ਕੇ ਰੱਖੂਗਾ ਜੀ, ਸਵੇਰੇ ਖਾਣੇ ਨੇ ਉੱਠ ਕੇ ਪੰਜ ਵਜੇ, ਫੇਰ ਐਨਰਜੀ ਜ਼ਿਆਦਾ ਆਉਂਦੀ ਆ।
ਹਾਂ,
ਨਹੀਂ, ਛੇ ਵਜੇ ਉੱਠ ਕੇ ਚਾਰ ਵਜੇ ਖਾਂਦਾ ਇਹ।
ਕਹਿੰਦਾ ਮੈਂ ਛੇ ਵਜੇ ਉੱਠਣਾ, ਚਾਰ ਵਜੇ ਬਦਾਮ ਖਾਣਾ।
ਜਦੋਂ ਪਾਠੀ ਜਦੋਂ ਪਾਠੀ ਨਾ ਹੋਣ ਲੱਗਦਾ ਤਾਂ ਮੈਂ ਦੁੱਧ 'ਚ ਪੱਤੀ ਪਾ ਲੈਣਾ।
ਓਏ ਉਰੇ ਹੀ ਆ ਜਾ ਕਰ ਸਵੇਰੇ ਤੂੰ, ਤੜਕੇ ਹੀ
ਹਨਾ
ਤੁਰ ਕੇ ਆ ਕੇ ਸਿਮਰ ਸੁਮਰ ਲਾ ਲਿਆ ਕਰ ਹੁੰਦੇ ਨੂੰ।
ਆ ਕੇ।
ਮੈਂ ਫਿਰ ਤੁਸੀਂ ਮੈਨੂੰ ਬਦਾਮ ਖਵਾ ਦਿਆ ਕਰੋ।
ਹੋਰ ਕਿਉਂ ਅਸੀਂ ਕਾਹਤੋਂ ਖਵਾਈਏ? ਤੂੰ ਦਿਹਾੜੀ ਲੈਣਾ ਜ਼ਿਆਦਾ, ਦਿਹਾੜੀ ਨਾ ਲਿਆ ਕਰੀ, ਬਦਾਮ ਹੀ ਲੈ ਲਿਆ ਕਰੀ ਫਿਰ।
ਦਿਹਾੜੀ ਨਹੀਂ ਦੇ ਲੈਂਦੇ, ਢਾਈ ਸੌ ਰੁਪਏ ਕਿਲੋ ਨੇ ਰੋਜ਼।
ਬਸ ਫੇਰ ਠੀਕ ਹੈ। ਕਿਲੋ ਥੋੜਾ
ਕਿਲੋ ਥੋੜੀ ਦੇਣੇ, ਚਾਰ ਹੀ ਦੇਣੇ ਨੇ ਤੈਨੂੰ।
ਦਸ ਬਦਾਮ ਲਿਆ ਕਰਾਂਗੇ।
ਚਾਰ ਬਦਾਮ, ਚਾਰ ਬਦਾਮ ਕਿਹਾ ਤੂੰ, ਚਾਰ ਬਦਾਮ ਖਵਾਇਆ ਕਰੇ ਤੈਨੂੰ।
ਨਾ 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 ਨਾ, ਇਹ ਗੱਲ ਗਲਤ ਆ।
ਚਾਰ ਚਾਰ ਬਦਾਮਾਂ ਨਾਲ ਗੱਲੇ ਨਹੀਂ ਬਣਦੀ ਨਾ।
ਹਾਂ ਫੇਰ ਤਾਂ ਫਿਰ ਤੁਹਾਨੂੰ ਘੱਟ ਆਈ ਕਿਲੋ ਬਦਾਮ ਤੇ ਰੋਜ਼ ਦੇ ਕੇ ਜਾਣਾ।
ਨਾ ਮੈਂ ਬਾਜੀ ਅੱਧੀ ਦਾ ਹੋਰ ਤਾਂ ਲੱਗਦਾ ਨਹੀਂ, ਵਿੱਚ ਪਾ ਜਿਹੜਾ ਪੈਂਦਾ ਆ ਮਸਾਲਾ ਇਹ ਬਾਈ ਦੀ ਕਰੋ,
ਇਹਦਾ ਮੈਨੂੰ ਪਤਾ ਦਿਨ ਦੇ ਵਿੱਚ ਵੀ ਮੰਗ ਲੈਣ ਸੰਤ।
ਸੰਤ ਸੰਤ ਦੱਸਣ ਡਿਆ ਆਪਣੇ ਆਪ ਨੂੰ।
ਇਹਦਾ ਨਾਲ ਵੀਡੀਓ ਸ਼ੂਟ ਕਰਨੀ ਹੈ ਕਿ ਕਰਵਾ ਦੋ।
ਜਿਹੜਾ ਪੈ ਗਿਆ ਬਾਈ ਦੀ ਪਵਾ ਦੋ ਪਰੇ, ਹੋਰ ਤਾਂ ਫਿਰ ਇੱਧਰ
ਫਿਰ ਸੁਨਾਮ ਚੱਲੀ, ਟਾਈਮ ਨਾਲ ਉਹ ਆਪਣਾ ਚੱਕ ਕੇ ਲਿਆਉਣਾ ਏ,
ਹੋਰ ਕੀ ਕਰ
ਲੈ ਦੇ। ਹਾਂ, ਇੰਚੀ ਦੇ ਲਿਆਓ।
ਟਾਈਮ ਨਾਲ ਮੁੜ ਆਵਾਂਗੇ।
ਉਹ ਛੇਤੀ ਕਰ ਲੈ ਮਾੜਾ ਜਿਹਾ।
ਆਂਟੀ ਤੂੰ ਬੜਾ ਬੋਲਦੀ ਆ ਲੋਕਾਂ ਦੀ ਹੈ, ਗੰਦ ਕੱਢੀ ਰੱਖਦੀ ਆ ਸਾਰਾ ਦਿਨ।
ਕੀ ਕਰਾਂ ਫਿਰ? ਇਹ ਪੁੱਤ
ਜਿਵੇਂ ਤੂੰ ਇੱਧਰ ਸੀਮਟ ਦੀ ਗਰਦ ਕੱਢ ਰੱਖਿਆ, ਉੱਧਰ ਅਸੀਂ ਵਲੋਗਾਂ 'ਚ ਗਰਦ ਕੱਢਦੇ ਆ ਕਿ ਨਹੀਂ?
ਸਹੀ ਗੱਲ ਆ।
ਆਂਟੀ
ਆਂਟੀ ਨੂੰ ਬਦਾਮ ਸੂਟ ਨਹੀਂ ਕਰਦੇ।
ਆਂਟੀ ਅੱਠ ਖਾਂਦੀ ਤਾਂ ਵਲੌਗ ਬਣਾਉਂਦੀ।
ਮੈਨੂੰ ਬਦਾਮ, ਮਲਟੀ ਵਿਟਾਮਿਨ।
ਇਹਨੂੰ ਬਦਾਮ ਨਹੀਂ ਸ਼ੂਟ ਕਰ ਦਿੰਦਾ, ਕੱਪੜਾ ਜਿਹੜੀ ਸ਼ੂਟ ਕਰਦਾ।
ਗੌਰ ਚੱਲ ਤਾਂ ਉਹ ਮਸਾਲਾ ਵਿੱਚ ਕਰ ਲਾ, ਇੱਕ ਰਦਾ ਇੱਕ ਰਦਾ ਬਾਜਰੀ ਦਾ ਹੋਰ ਪਾ ਦੇ ਚ, ਫਿਰ ਉਹ ਮਸਾਲਾ ਫਿਰ ਤਾਂ ਪੂਰਾ ਨਹੀਂ ਹੋਣਾ ਨਾ ਤਾਂ
ਬਸ ਹਾਂ, ਫਿਰ ਉਹਨੂੰ ਵਿੱਚ ਹੀ ਹਿੱਟ ਲੈਣਾ।
ਇਹਦੇ ਵਿੱਚ ਕਰ ਦੇ।
ਅੱਛਾ,
ਇੱਕ ਰਦਾ ਬਾਜਰੀ ਦਾ ਹੋਰ ਡੇਗ ਦੀ ਦੇਖਣਾ।
ਕਾਪੀਰਾਈਟ ਆ ਜਾਣਾ, ਗਾਣਾ ਚੱਲ ਰਿਹਾ
ਗਾਣਾ ਬੰਦ ਕਰ ਪ੍ਰਧਾਨ, ਕਿਹੜਾ ਲਾਇਆ ਗਾਣਾ?
ਇਧਰ।
ਕੁਛ ਨਹੀਂ ਲਾਇਆ।
ਸਾਡਾ ਕਾਪੀਰਾਈਟ ਆ ਜਾਊ ਸਾਡੀ ਵੀਡੀਓ ਤੇ।
ਸਾਡਾ ਕੰਮ
ਅੰਦਰ ਕਰ ਓਏ।
ਹੋਰ ਸਾਡੀ ਦਿਹਾੜੀ ਮਾਰੇਗਾ ਤੂੰ ਤਾਂ, ਲੈ ਜਾਣੀ ਦਿਹਾੜੀ ਸੋਨੀ ਕੋਲੋਂ।
ਉਹ ਸਾਡੀ ਦਿਹਾੜੀ ਮਰ ਜਾਣੀ
ਜਿਹੜੇ ਆਪ ਲੱਗਦੇ ਪੈਸੇ ਉਹਨੂੰ ਕਿੱਦੇ ਮੈਨੂੰ ਦੇ ਦਿਓ।
ਆ ਦੇਖ।
ਕਿਉਂ, ਕਿਹੜੀ ਖੁਸ਼ੀ ਚ?
ਕਿਉਂ ਮੈਂ ਬੋਲ ਬੋਲਣ ਹੀ ਲੱਗ ਰਿਹਾ, ਗਲਾ ਤਾਂ ਮੇਰਾ ਪੱਟ ਰਿਹਾ।
ਤੇਰਾ ਚੈਨਲ ਬਣਾ ਦਾਂਗੇ ਅਸੀਂ।
ਨਾ ਨਾ ਨਾ,
ਪਹਿਲਾਂ ਸਾਨੂੰ ਲੋਕੀ ਕਹਿੰਦੇ ਕਹਿੰਦੇ ਬੂਟੇ ਦਾ ਚੈਨਲ ਬਣਾਓ, ਬੂਟੇ ਦਾ।
ਕਿਹਦਾ?
ਕਹਿੰਦੇ ਬੂਟੇ ਦਾ ਚੈਨਲ
ਓਹੋ, ਬਸ ਬਾਬਾ ਰਹਿਣੇ, ਚੁੱਪ ਕਰਦਾ ਹੁਣ, ਮਾੜੇ ਬੰਦੇ ਦਾ ਨਾਮ ਲੈਣਾ ਤਾਂ ਰਹਿਣ ਦੇ
ਲਾਵੇ ਮਰਨੇ ਆ।
ਸਾਡੇ ਵਾਸਤੇ ਮਾੜਾ ਨਹੀਂ ਉਹ।
ਬਸ।
ਬਦਾਮ ਤੇ ਬਾਹਰੋਂ ਮੈਨੂੰ ਕੱਲਾ ਲਾ ਵੀ ਆ ਮਲਟੀ ਵਿਟਾਮਿਨ, ਤੂੰ ਮੈਨੂੰ ਸਾਰਾ ਕੁਝ ਬਾਹਰੋਂ ਭੇਜ ਦੇ, ਮੈਂ ਭੇਜ ਦੇਣਾ ਹੁਣ ਮੈਨੂੰ।
ਕਿਹਨੂੰ? ਤੈਨੂੰ ਹੇ
ਹੋਰ ਕੀ ਬਦਾਮ, ਕੀ ਬਾਖਾਂ, ਕੀ ਕਾਜੂ, ਕੱਲੇ ਕੱਲੀ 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 ਕੰਟਰੀ ਦੇ ਬਦਾਮ ਕਾਜੂ ਪਏ ਮੇਰੇ ਕੋਲ।
ਆਪਣੇ ਨਾਲ ਬਾਹਰੋਂ ਨਹੀਂ ਆਉਂਦਾ, ਉਰੀ ਮਿਲਦਾ ਉਹ ਤਾਂ। ਅੱਛਾ,
ਹਾਂ, ਖਾਣ ਦਾ ਟਾਈਮ ਨਹੀਂ ਹੈਗਾ, ਦੇਖ ਲੈ।
ਹਰਮਜੀਤ,
ਲੈ ਲਿਆ, ਚੱਕ ਕੇ ਖਾਈਏ,
ਹਰਮਜੀਤ,
ਹਾਂ ਬਈ, ਉਹ ਕਹਿੰਦੇ ਹੋਰ ਨਹੀਂ ਕਿਹਨੂੰ ਵੰਡਣੇ ਹੈਗੇ, ਕਹਿੰਦੇ ਅਮਨ ਨਹੀਂ ਖਾਣੇ ਨੇ ਉਹ।
ਹੁਣੀ ਨਿਬੇੜ ਦਾਂਗੇ। ਕਿਉਂ ਹੋਰ ਕਿਉਂ ਨਾ? ਮੈਨੂੰ ਤਾਂ ਵੰਡ ਸਕਦੇ, ਬਲੋਕਾਂ ਨੂੰ ਪੁੱਛੋ ਜਿਹੜੇ ਰੀਲਾਂ ਦੇਖਦੇ ਨੇ।
ਆ ਦੇ ਗਮਨ ਬਣ।
ਬਸ ਠੀਕ ਹੈ, ਰੀਲਾਂ ਨੀ ਦੇਖਦੇ, ਰੀਲਾਂ ਘੱਟ ਵੇਖਦੇ ਨੇ।
ਨਾ ਪੁੱਛੋ ਫਿਰ ਉਹਨਾਂ ਨੂੰ।
ਹੂੰ, ਹਾਂ ਠੀਕ ਹੈ। ਲੋ ਜੀ, ਹੁਣ ਸਾਡੇ ਮੁੰਡੇ ਜੋਗੇ ਬਦਾਮ ਕਾਜੂ ਭੇਜੋ, ਮਲਟੀ ਵਿਟਾਮਿਨ ਭੇਜੋ।
ਮਲਟੀ ਵਿਟਾਮਿਨ ਤੜਕੇ ਖਾਂਦਾ ਇਹ।
ਹਾਂ, ਤੜਕੇ ਖਾ ਲੈਂਦਾ।
ਕੀ ਖਾਈਦੇ ਨੇ ਦੁੱਧ 'ਚ ਪੱਤੀ ਪਾ ਕੇ ਚਾਹ ਨਾਲ।
ਜੇ ਉਹ ਵਾਲਾ ਮਲਟੀ ਵਿਟਾਮਿਨ ਕਿਸੇ ਨੇ ਖਾ ਲਿਆ, ਉਹ ਨੀ ਮੰਜੇ ਤੇ ਪੈਂਦਾ ਫੇਰ।
ਪ੍ਰੀਤ ਜਿਹੜਾ ਮੁੰਡਾ ਹੈ ਨਾ, ਇਹਨੇ ਬਹੁਤ ਵਧੀਆ ਟ੍ਰਿਕ ਬਣਾਈ ਹੈ ਇੱਟਾਂ ਸਿੱਟਣ ਦੀ ਉੱਪਰ।
ਹੋਰ ਕੀ ਇਹਦੇ ਬਾਦਰਾ ਵੀ ਨਿਕਲੂਗਾ ਡਾਊਨ ਤੋਂ ਨਹੀਂ।
ਆਹ ਦੇਖੋ, ਆਹ ਰੈਂਪ ਬਣਾ ਰੱਖਿਆ ਉੱਤੇ ਚੜਨ ਉਤਰਨ ਨੂੰ।
ਡਬਲ ਚਾਲੀ ਪਾ ਲਓ,
ਇਹ ਤੁਸੀਂ ਟੈਕਨੀਕ ਕਿੱਥੋਂ ਸਿੱਖੀ ਹੈ?
ਡਬਲ ਚਾਲੀ ਪਾ ਲਓ ਆਪਣੀ ਤਰ੍ਹਾਂ ਲੋਕ ਬਟਾ ਹੋਊ।
ਹੈਂ ਪ੍ਰੀਤ ਅੱਜ ਗੁੱਸੇ 'ਚ ਲੱਗਦਾ ਮੈਨੂੰ। ਇਹਨੂੰ ਅੱਜ ਆਈਫੋਨ ਦਵਾ ਕੇ ਲਿਆਉਣਾ, ਅੱਜ ਕੁਛ ਮਰਜ਼ੀ ਹੋ ਜਾਏ।
ਹਰ ਸਫਰ ਪਰੇ ਹੋ ਗਈ
ਸੇਠ ਜੀ,
ਹਾਂਜੀ, ਪਰੇ ਹੀ ਆਏ ਅਸੀਂ।
ਇਹ ਸਰੀਰ ਬਣਾਵਾ ਤੇ ਹੌਲੀ ਹੌਲੀ
ਕਿਵੇਂ?
ਸਰੀਰ ਇਹ ਮਾਰ ਵਾਪ ਤੇ ਲਾਇਆ, ਹੌਲੀ ਹੌਲੀ ਜਾਓ ਦਸ ਵਜੇ ਚਾਹ ਹੋਊ ਫੇਰ ਬਸ।
ਅੱਛਾ, ਫੇਰ ਖੜੂਗਾ ਸਰੀਰ ਹੈ ਨਾ। ਆਹ ਚੀਜ਼ ਹੁਣ ਟੈਕਨੀਕ ਕਿਹਨੇ ਦੱਸੀ ਆ ਆਹ ਵਾਲੀ?
ਇਹ ਤਾਂ ਆਪ ਹੀ ਸਿੱਖੀ ਆ।
ਅੱਛਾ, ਵੀ ਐ ਚੜੂ ਇੱਟਾਂ ਨਾ, ਉਹ ਨਹੀਂ ਚੜਦੀ।
ਹਾਂ, ਉਹ ਨਹੀਂ ਚੜਦੇ।
ਹੂੰ,
ਅੱਜ ਦੇ ਮੌਸਮ ਦੇ ਕਿੰਨਾ ਘੈਂਟ ਆ।
ਮੌਸਮ ਬਹੁਤ ਵਧੀਆ ਅੱਜ, ਰੱਬ ਥੋੜੀ ਸੁਣੀ ਜਾਂਦਾ।
ਹਾਂ, ਸੁਣਦੀ ਆ ਮਾਤਾ।
ਹੂੰ
ਆਹ ਦੇਖੋ, ਜਿਹੜੇ ਆਹ ਬੰਦੇ ਨੇ ਦਿਹਾੜੀ ਦੇ ਸੌਂਕ ਦੀ ਦਿਹਾੜੀ ਕਰਦੇ, ਚੱਪਲਾਂ ਸਾਫ਼ ਕਰਕੇ ਦੇਖੋ ਐ ਰਹਿੰਦੇ ਨੇ ਇਹ ਹੈਂ।
ਹਾਂ। ਤੇ ਸਾਡੇ ਜਿਹੜੇ ਬੰਦੇ ਨੇ ਨਾ, ਇਹਨਾਂ ਨਾਲ ਸਾਡਾ ਵਾਅਦਾ ਹੋਇਆ ਹੋਇਆ ਵੀ ਜਦੋਂ ਵੀ ਇਹਦਾ ਲੈਂਟਰ ਪੈ ਗਿਆ ਘਰ ਦਾ, ਮਾਤਾ ਦੇ ਜਾ ਕੇ ਆਉਣਾ ਹੈ ਨਾ। ਕਿਹੜੀ ਮਾਤਾ? ਨੈਣਾ ਦੇਵੀ ਹੈ ਨਾ।
ਹੂੰ, ਚੱਲ ਇਹ
ਹਾਂ, ਚੱਲ ਇਹਦੇ ਨੂੰ ਲੈ ਕੇ ਜਾਣਾ ਸਾਰਿਆਂ ਨੂੰ ਘੁਮਾਉਣ।
ਆਹ ਟਾਇਰ ਨਿਕਲ ਗਿਆ ਤੜਕੀ ਤੜਕੀ।
ਬੱਚਾ ਵੇਖ ਲਓ।
ਬੰਦ ਕਰੀ।
ਕਿਹੜੇ ਅੰਕਲ ਆਂਟੀ ਕਹਿ ਕੇ ਗਏ ਨੇ ਹੈ?
ਗਏ ਸੀ।
ਕੀ ਕਹਿੰਦੇ ਹਨ?
ਬੁਟੀਕ ਬਹੁਤ ਸੋਹਣਾ ਬਣਾਇਆ ਹੈ।
ਹੂੰ, ਮੈਨੂੰ ਤਾਂ ਚ-
ਘਰ ਨੂੰ ਤਾਂ ਕਹਿੰਦੇ ਗੰਦਾ।
ਸੁਣ ਲੈ, ਘਰ ਨੂੰ ਤਾਂ ਕਹਿੰਦੇ ਗੰਦਾ ਬੁਟੀਕ। ਮੈਨੂੰ ਤਾਂ ਆਪ ਨੀ ਬੁਟੀਕ ਪਸੰਦ, ਨਾ ਚੰਗਾ ਰੰਗ ਨਾ ਲਾਈਟਾਂ ਚੰਗੀਆਂ।
ਉਹਨਾਂ ਨੇ ਕਿਹਾ ਸੀ ਕਿ ਚੰਗਾ ਹੈ।
ਕੀ ਕਿਹਾ ਕੀ ਹੀ?
ਕਹਿੰਦੇ ਬਹੁਤ ਸੋਹਣਾ ਬੁਟੀਕ ਬਣਿਆ।
ਨਹੀਂ ਖੜ ਕੇ ਗਏ ਹਨ?
ਖੜ ਕੇ ਨਹੀਂ, ਜਾਂਦੇ ਜਾਂਦੇ।
ਹਾਂ। ਤੂੰ ਕਿੱਥੇ ਆ?
ਬਾਹਰ।
ਤੇ ਕੀ ਕਹਿੰਦੇ ਬੇਟਾ?
ਹੂੰ।
ਹਾਂ।
ਫਿਰ ਗਏ ਗਏ।
ਅੱਛਾ।
ਉਹਦਾ ਬੱਚਾ ਰੋਲਾ ਮਾਰ ਕੇ ਮੇਰੇ ਕਹਿੰਦਾ।
ਕੀ ਕਹਿੰਦਾ?
ਬੜਾ ਚਾਅ ਚੜਿਆ ਪਿਆ।
ਹੂੰ।
ਕਹਿੰਦਾ ਬੁਟੀਕ ਤੇ ਦੇਖਿਓ ਕਿੰਨਾ ਰੌਣਕਾਂ ਲੱਗਿਆ ਕਰਨਗੀਆਂ ਕਹਿੰਦਾ।
ਤੇ ਫਿਰ ਤੁਸੀਂ ਕਿਹੜਾ ਉੱਥੇ ਬਹਿਣਾ? ਤੁਸੀਂ ਤਾਂ ਅੰਦਰ ਹੀ ਰਹਿਣਾ ਨਾ। ਰੌਣਕਾਂ ਉਹ ਜਿੰਨਾ ਬਹਿਣਾ ਉਹਨਾਂ ਉਹਨਾਂ ਰੱਖ।
ਹੋਰ ਅਸੀਂ ਬੈਠੇ, ਲੇਡੀਜ਼ ਬੈਠਿਆ ਕਰਨਗੀਆਂ।
ਹਾਂ, ਉੱਥੇ ਜਿਨ੍ਹਾਂ ਨੇ ਸੂਟ ਸੇਲ ਕਰਨੇ ਉਹਨਾਂ ਨੇ ਬਹਿਣਾ, ਤੁਸੀਂ ਤਾਂ ਨਹੀਂ ਬਹਿਣਾ ਉੱਥੇ।
ਉੱਤੇ ਬਵਾਂਗੇ।
ਕਿਉਂ
ਮੈਂ ਕੁੜਤਾ ਪਜਾਮਾ ਪਾ ਕੇ ਲਾਲ ਪੱਗ ਬੰਨ੍ਹ ਕੇ
ਨਹੀਂ ਮਾਂ ਸਦਕੇ।
ਹਾਂ ਨੀ ਵਾਹ ਸਦਕੇ, ਕਹਿੰਦਾ ਕੁੜਤਾ ਪਜਾਮਾ ਪਾ ਕੇ ਲਾਲ ਪੱਗ ਬੰਨ ਕੇ ਬੈਠਿਆ ਕਰੂੰਗਾ ਕਹਿੰਦਾ।
ਕਾਊਂਟਰ ਤੇ ਤੁਹਾਨੂੰ ਬਿਠਾਵਾਂਗੇ, ਠੀਕ ਹੈ? ਜਦੋਂ ਵੀ ਕੋਈ ਕਸਟਮਰ ਆਏਗਾ ਤੁਸੀਂ ਅਟੈਂਡ ਕਰਨਾ ਹੈ। ਹਾਂਜੀ।
ਚਲੋ ਠੀਕ ਹੈ।
ਬਾਹਰ ਵੇਟਰਾਂ ਵਾਂਗੂ ਖੜਾ ਦਾਂਗੇ ਪਾਣੀ ਲੈ ਕੇ, ਜਿਹੜਾ ਆਇਆ ਕਰੂਗਾ ਪਾਣੀ ਪੀ ਲਓ ਜੀ।
ਉਹ ਤੋਂ ਦਸ ਕਰੋੜ ਮੰਗਾਂਗੇ, ਠੀਕ ਹੈ? ਡੱਟ ਬੈਕ ਲਵਾਂਗੇ।
ਡਰਟ ਬਾਈਕ ਲਵਾਂਗੇ, ਦਸ ਕਰੋੜ ਮੰਗਾਂਗੇ। ਦਸ ਕਰੋੜ ਐਂ ਦੇ ਦੇਣਗੇ ਉਹ।
ਜਿਹੜਾ ਸੂਟ ਮੰਗੂਗਾ ਦਸ ਕਰੋੜ ਦਾ।
ਦਸ ਕਰੋੜ ਐਂ ਦੇ ਸੂਟ ਬਣਾਉਣਗੇ ਦਸ ਕਰੋੜ ਦੇ, ਫੇਰ ਹੀ ਲਓਗੇ ਨਾ ਉਹਨਾਂ ਕੋਲੋਂ ਦਸ ਕਰੋੜ ਰੁਪਈਆ।
ਹੂੰ।
ਹੂੰ।
ਬੰਨ ਕੇ ਸੂਟ ਦਸ ਕਰੋੜ ਦੇ ਪਤੇ ਹੈਂ। ਬਸ ਠੀਕ ਹੈ, ਫਤਿਹ ਨੇ ਬੋਲ ਕੱਢ ਤੇ।
ਆਹ ਕਾਊਂਟਰ ਦੇ ਜਿਸ ਤਰ੍ਹਾਂ ਨਹੀਂ ਹੁੰਦੇ, ਜਿੱਦਾਂ ਕਿ ਉਹਨਾਂ ਰੱਖੇ ਹੁੰਦੀਆਂ ਨੇ ਪੈਸੇ ਵਾਲੀ ਵਿੱਚ ਗਈ ਹੁੰਦੀ ਹੈ।
ਹੂੰ।
ਅਸੀਂ ਗੱਡੀਆਂ ਉਹ- ਉਹਦੇ ਸਾਈਡ ਤੇ ਗੱਡੀਆਂ ਰੱਖ ਦਾਂਗੇ।
ਉਹ ਗਊਸ਼ਾਲਾ ਵਾਲਾ ਕੋਈ ਬਾਕਸ ਨਹੀਂ ਰੱਖਿਆ।
ਕਹਿੰਦਾ ਸਾਈਡ ਤੇ ਗਾਈ ਬਣੀ ਹੁੰਦੀ ਹੈ ਕਹਿੰਦਾ।
ਆਹ ਗਾ ਉਹਦੇ ਗੱਡੀਆਂ ਐ ਰੱਖ ਦਾਂਗੇ।
ਸੋਨੂੰ ਤੇ ਆਪਣਾ ਵੀ ਸਮਾਨ ਬਹੁਤ ਸਜਾ ਦੇਣਾ, ਕਹਿੰਦਾ ਗੱਡੀਆਂ ਰੱਖ ਦੇਣੀਆਂ ਕਹਿੰਦਾ ਮੈਂ ਉੱਤੇ।
ਇਹਨੂੰ ਇਹਨੇ ਥੋੜਾ ਕਿ ਕਿਸੇ ਨੇ ਰੋਕਣਾ ਥੋੜੀ ਇਹਨੂੰ।
ਉਹੀ ਤਾਂ ਗੱਲ ਹੈ। ਇੰਨਾ ਚਾਅ ਚੜਿਆ ਮੇਰੇ ਪੁੱਤ ਨੂੰ ਅੱਜ, ਕਹਿੰਦਾ ਲਾਈਟਾਂ ਲੱਗ ਗਈਆਂ ਕਹਿੰਦਾ ਬੁਟੀਕ 'ਚ ਮੰਮਾ।
ਕਾਊਂਟਰ ਤੇ ਲਾਲ ਪੱਗ ਤੇ ਚਿੱਟਾ ਕੁੜਤਾ ਪਜਾਮਾ ਲੈ ਭਾਈ ਸਵਾ ਦੇ ਹੁਣ ਉਦਣ ਉਦਣ ਵਾਲੇ ਦਿਨ ਵਾਸਤੇ ਜਿੱਦਣ ਓਪਨਿੰਗ।
ਹਾਂ, ਇਹਨੂੰ ਆਪਣੀ ਤੇ ਚਿੱਟਾ ਕੁੜਤਾ, ਮੈਂ ਲਾਲ ਪੱਗ।
ਕਾਲਾ ਕੁੜਤਾ ਪਜਾਮਾ ਸਵਾ ਦੋ ਤੇ
ਜਿਹੜਾ ਵੀ ਕੋਈ ਆਏਗਾ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਅੰਦਰ ਚਾਹ ਪਾਣੀ ਪੁੱਛਣਾ।
ਉਹ ਤਾਂ ਕਦੋਂ ਨੂੰ ਦੀ ਆਪਣੀ।
ਹਜੇ ਕੋਈ ਪਤਾ ਨਹੀਂ, ਬਸ ਜਦੋਂ ਆਉਣਗੇ ਇੱਕ ਕੋਲਡ ਡਰਿੰਕ ਪਾ ਕੇ ਦੇ ਦੇਣੀ ਹੈ ਤੇ ਨਾਲ ਸਮੋਸੇ ਦੇ ਦੇਣੇ।
ਹਜੇ ਕੋਈ ਪਤਾ ਨਹੀਂ।
ਉਹ ਬਸ ਦਾ ਪਾਣੀ ਦੇ ਦੇ ਸਾਡੇ ਤਾਂ।
ਅੱਛਾ, ਉਹ ਸ਼ੀਸ਼ਾ ਲੱਗ ਜਾਣਾ, ਟਫਨ ਲੱਗ ਜਾ, ਫਿਰ ਕੋਈ ਚੱਕਰ ਨਹੀਂ, ਫਿਰ ਤਾਂ ਕਰਦੀ ਸੈਟਿੰਗ।
ਅਫਨ ਅਫਨ
ਸੈਟਿੰਗ ਜੀ ਕਰਕੇ ਨਾ ਬਹਿ ਜਾਂਗੇ
ਸਾਰੇ ਲਹਿਰੇ ਤੋਂ ਸੁਨਾਮ ਤੱਕ ਦੇ ਰੋਡ ਤੇ
ਹਾਂ
ਤੇ ਫਿਰ ਬਾਅਦ ਚ ਆਪਾਂ ਨਾ ਥੋੜ੍ਹਾ ਜਿਹਾ ਮੌਸਮ ਚੇਂਜ ਹੋਏਗਾ, ਫਿਰ ਓਪਨਿੰਗ ਕਰਕੇ ਸਾਰੇ ਭੈਣ ਭਰਾ ਸੱਦ ਲਾਂਗੇ
ਟੈਂਟ ਲਾ ਦਾਂਗੇ।
ਬੋਰਡ ਲਾ ਦਾਂਗੇ
ਉੱਥੇ।
ਹਾਂ।
ਸਾਰੇ, ਭੈਣਾਂ ਦਾ ਬੁਟੀਕ, ਭੈਣਾਂ ਦਾ ਬੁਟੀਕ, ਭੈਣਾਂ ਦਾ ਬੁਟੀਕ, ਭੈਣਾਂ ਦਾ ਬੁਟੀਕ।
ਹਾਂ, ਬੋਰਡ ਲਾ ਦਾਂਗੇ ਸੁਨਾਮ ਤੋਂ ਲਹਿਰੇ ਤੱਕ ਦੇ ਰੋਡ ਤੱਕ।
ਆਏ ਨੀ ਵਾਹ ਸਦਕੇ ਨੀ, ਕਿੰਨਾ ਚਾਅ ਨੀ ਮੇਰੇ ਪੁੱਤ ਨੂੰ ਐ, ਕਹਿੰਦਾ ਬੋਰਡ ਹੀ ਬੋਰਡ ਲਾ।
ਪੋਸਟਰ ਲਾ ਦਾਂਗੇ।
ਹੂੰ।
ਭੈਣਾਂ ਕਿਹੜੀਆਂ? ਭੈਣਾਂ ਕਿਹੜੀਆਂ?
ਸਾਈਡ ਤੇ ਲਿਖ ਦਾਂਗੇ ਹੱਡ ਟੁੱਟੀ ਅਮਨ ਤੇ ਗਗਨ।
ਠੀਕ।
ਸਾਈਡ ਤੇ ਲੈ ਦਾਂਗੇ ਹੱਡ ਟੁੱਟੀ ਅਮਨ ਤੇ ਗਗਨ ਭੈਣਾਂ ਦਾ।
ਹੱਡ ਟੁੱਟੀ ਸੋਨੂੰ, ਸੋਨੂੰ ਕਹਿੰਦਾ ਹੱਡ ਟੁੱਟੀ,
ਹੱਡ ਟੁੱਟੀ ਕਹਿੰਦੇ ਮੰਮੀ ਦਾ ਲੱਕ ਟੁੱਟਿਆ।
ਮੈਨੂੰ।
ਕਹਿੰਦਾ ਤੇਰੀ ਮੰਮੀ ਦਾ ਲੱਕ ਟੁੱਟਿਆ ਕਹਿੰਦਾ, ਤਾਂ ਕਹਿੰਦਾ। ਦੇਖੋ ਫਤਿਹ ਦੀਆਂ ਗੱਲਾਂ ਤੇ ਇੱਕ।
ਕਹਿੰਦਾ ਸਾਨੂੰ ਅਮਨ ਗਗਨ ਲਿਖ ਦਾਂਗੇ,
ਅੱਛਾ।
ਹੂੰ।
ਸਾਈਡ ਤੇ ਭੈਣਾਂ ਬਣਾ ਦਾਂਗੇ।
ਅੱਛਾ, ਤੇ ਭਰਾ
ਹਾਂ।
ਭਰਾ
ਕੁਲਵਿੰਦਰ ਅਵਤਾਰ ਪਾਪਾ, ਬਲਵਿੰਦਰ ਪਾਪਾ।
ਸੋ- ਸੋਨੂ ਮੰਮਾ ਨੂੰ ਅਵਤਾਰ ਨੇ ਲਟਾ ਕੇ ਰੱਖਣਾ, ਉਹ ਬਣਾ ਦਾਂਗੇ।
ਹਾਂ।
ਨਹੀਂ ਨਹੀਂ ਨਹੀਂ, ਐ ਏਦਾਂ ਫੜ ਕੇ।
ਮੇਰੇ ਪੁੱਤ ਨੂੰ ਕਿੰਨਾ ਚਾਅ ਚੜਿਆ ਪਿਆ ਈ।
ਮੈਂ ਨੀ ਉਹਨਾਂ ਚਾਅ ਨੀਤ ਨੂੰ ਨਹੀਂ ਹੋਣਾ ਜਿੰਨਾ ਉਹਨੂੰ ਚੜਿਆ ਪਿਆ ਨਾ ਦਮੂ ਨੂੰ।
ਹੋਰ ਪਨ-
ਘੋੜੀਆਂ ਮੰਗਾਵਾਂਗੇ, ਰੇਂਜ ਰੋਵਰ ਡਿਫੈਂਡਰਾਂ ਮੰਗਾਵਾਂਗੇ।
ਉਹ ਕੀ ਕਰਨੀਆਂ ਬੁਟੀਕ ਚ ਘੋੜੀਆਂ, ਡਿਫੈਂਡਰਾਂ, ਰੇਂਜ ਰੋਵਰਾਂ?
ਵੀਡੀਓ ਬਣਾਵਾਂਗੇ ਨਾ ਕੇ ਘੋੜੀਆਂ ਭਜਾਉਣ ਨੂੰ ਮੈਂ ਕੁੱਕੜ ਕਢਾਉਣੇ ਜਾਣਦਾ, ਉਹਨਾਂ ਤੋਂ ਕੁੱਕੜ ਚੱਕ ਲਿਆਵਾਂਗਾ, ਉਹਦੇ ਨਾਲ ਵੀਡੀਓ ਬਣਾ ਲਾਂਗੇ।
ਉਹ ਸੂ
ਐ ਕਰਾਂਗੇ, ਜਿਹੜੇ ਆਪਣੇ ਭੈਣ ਭਰਾ ਆਇਆ ਕਰਨਾ, ਜਿਹੜੇ ਆਪਣੀ ਸੂਟ ਲੈਣ, ਉਹੀ ਕਿ ਉਹਨਾਂ ਨੂੰ ਕਹਾਂਗੇ ਤੁਸੀਂ ਡਿਫੈਂਡਰ ਤੇ ਆਇਓ, ਕਿਵੇਂ ਡਿਫੈਂਡਰ ਵਾਲੇ ਵੀ ਆਉਣ ਆਪਣੇ ਕੋਲ ਸੂਟ ਲੈਣ, ਹਨਾ?
ਉਹਨਾਂ ਦੇ ਲੈਪਟਾਪ ਬੰਦ ਕਰਕੇ ਬਾਹਰ ਕੱਢ। ਹਾਂ,
ਤੇ ਕਿੰਨਾ ਚਾਅ ਮੇਰੇ ਪੁੱਤ ਨੂੰ। ਜੇ ਕਿਸੇ ਭੈਣ ਭਰਾ ਕੋਲ ਡਿਫੈਂਡਰ ਹੈਗੀ, ਪਲੀਜ਼ ਸਾਡੇ ਬੁਟੀਕ ਤੇ ਆਇਓ ਸੂਟ ਲੈਣ ਵਾਸਤੇ। ਜੇ ਕੋਈ ਰੇਂਜ ਰੋਵਰ ਹੈਗੀ ਤੇ ਉਹ ਵੀ ਆਉਣ, ਹਨਾ ਫਤਿਹ?
ਤੇ ਘੋੜੀਆਂ ਹੈਗੀਆਂ ਜਿਹਦੇ ਕੋਲ ਘੋੜੀਆਂ ਤੇ
ਜਿਹਦੇ ਕੋਲ ਜੀ ਵੈਗਨ ਹੈਗੀ, ਉਹ ਵੀ ਆਇਓ।
ਜੇ ਕੋਈ ਘੋੜੀਆਂ ਘੋੜੀਆਂ ਤੇ ਹੀ ਆਉਣ ਸੂਟ ਲੈਣ। ਫਤਿਹ ਦਾ ਚਾਅ ਪੂਰਾ ਕਰ ਦੋ।
ਟਿਕ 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 ਟਿਕ।
ਉਹ ਜਿਹੜਾ ਜਿਹੜਾ ਘੋੜੀ ਤੇ ਆਊਗਾ ਸੂਟ ਲੈਣ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਏਗਾ ਫਤਿਹ ਵੱਲੋਂ।
ਹਾਂ, ਫਤਿਹ ਵੱਲੋਂ ਫ- ਇੱਕ ਜੇ ਭੈਣ ਨੂੰ ਸੂਟ ਤੇ ਭਾਈ ਬਾਈ ਨੂੰ ਕ- ਕੁੜਤਾ ਪਜਾਮਾ ਹੈ।
ਉਹਨੂੰ ਐਕਸਟਰਾ ਪੈਸੇ ਮਿਲਣਗੇ, ਉਹਨੂੰ ਐਕਸਟਰਾ ਪੈਸੇ ਮਿਲਣਗੇ
ਪੈਸੇ ਨਹੀਂ ਦੇਣੇ ਜਾਂ ਕੁੜਤਾ ਪਜਾਮਾ ਦਵਾਂਗੇ ਨਾਲ, ਪੱਗ।
ਪੱਗ ਦਵਾਂਗੇ, ਪੱਗ।
ਕਿਉਂਕਿ ਬੱਚਾ ਹੋਊਗਾ, ਉਹਨੂੰ ਵੀ ਸਵਾਲ ਕਰ।
ਹਾਂ, ਹੋਰ ਕੀ ਹੈ।
ਭਾਈ
ਨਾਨੀ ਦੇ ਨਕਲਾਂ ਲਾਉਂਦੇ ਜਦ ਨਾਨੀ ਨੂੰ ਛੇੜਦਾ ਹੁੰਦਾ ਹੈ।
ਅੱਛਾ, ਸਾਰੇ ਸਾਰੇ ਡਾਇਲੌਗ ਬੋਲ ਜਿੰਨੇ ਬੋਲਦੀ
ਹਾਂ।
ਭੂਏ ਵਾਲਾ ਕਿੱਦਾਂ?
ਨਾਨੀ।
ਭੂਏ ਵਾਲਾ
ਆਹੋ ਜੌਨ ਕੀ ਤੇ ਇਹ ਬਣਾਉਂਦਾ ਪਿਆ ਵੀਡੀਓ।
ਹਾਂ। ਹਮ।
ਆਏ ਹਾਏ, ਮੇਰਾ ਹੱਥ ਮਚੋਤਾ ਹੀ ਮਰ ਜਾਣਾ, ਭੂਏ ਹੋ ਗਿਆ ਜੀ।
ਇੱਕ ਕੀ ਕਹਿੰਦਾ ਹੈ?
ਇੱਕ ਹੋਰ ਡਾਇਲੌਗ, ਇੱਕ ਹੋਰ ਆ।
ਪਹਿਲਾਂ
ਅਹ, ਵੇ ਜਮਾ ਕਰੇ ਗਗਨ।
ਜੰਮ ਟੱਕਰ ਕੀ ਕਹਿੰਦੇ ਨੇ?
ਮਰ ਜਾਣਾ, ਜੰਮ ਟੱਕਰਿਆ
ਉਹਨੂੰ ਲੈ ਕੇ ਪਏਗਾ।
ਤੇ ਹੋਰ
ਨਹੀਂ ਕਰਨਾ, ਛੱਡ ਦਾ ਵਿਆਹ ਜੇ ਮੈਨੂੰ। ਸਿਰੇ ਤੇ ਪੁੱਤ, ਸਿਰੇ ਤੇ ਪੁੱਤ ਨਹੀਂ ਕਰਨਾ, ਇੱਧਰ ਕਰ
ਹੋਰ
ਅੱਛਾ, ਹੋਰ
ਪੱਪੂ ਦੇ
ਪੱਪੂ ਦੇ, ਇਹਨੂੰ ਕਹਿੰਦੇ ਇਹਨੂੰ ਕਹਿੰਦੇ ਪੱਪੂ ਦੇ।
ਪੱਪੋ ਦੇ। ਅੱਛਾ, ਫੇਰ ਹੋਰ
ਫਿਰ ਦੇ ਦੇਣਾ ਬੰਦਾ ਪੱਪੂ।
ਤੇ ਹੋਰ ਕਿਹੜਾ ਡਾਇਲੌਗ ਨਾਨੀ ਦਾ? ਬਹਿੰਦੀ ਕਿਵੇਂ ਨਾਨੀ? ਨਾਨੀ ਬੈਠਦੀ ਕਿਵੇਂ ਨੇ?
ਮਿੱਟੀ ਦੇ ਸਕਦਾ
ਹਾਂ,
ਇੱਧਰ।
ਨਾਨੀ ਨੇ ਨਕਲਾਂ ਲੱਥ ਲਈਆਂ।
ਚਲੋ, ਨਾਨੀ ਨਕਲ ਲਾਈ ਜਿਹੜੀ, ਆਪਾਂ ਜਾਣਾ ਨਹੀਂ।
ਚਲੋ ਉੱਠ ਜਾਓ।
ਹੋਰ ਚਲੋ, ਮੈਂ ਤਾਂ ਤਿਆਰ ਹੀ ਮੈਂ
ਮੈਂ ਚੱਪਲ ਦੇ ਥੱਲੇ।
ਤੁਸੀਂ ਜਾਓਗੇ, ਤੁਸੀਂ ਜਾਓਗੇ
ਯਾਰ ਯੂਕੇ ਤੋਂ ਕੋਰੀਅਰ ਆਉਣਾ, ਉੱਥੇ ਰੁਕਿਆ ਪਿਆ, ਸਮਝ ਨਹੀਂ ਆਉਂਦੀ ਕਿੱਥੇ ਪਹੁੰਚ ਰਿਹਾ ਤੇ ਕਿੱਥੇ ਨਹੀਂ ਉਹ।
ਐਮੂ।
ਹਾਂਜੀ, ਵਧੀਆ ਵਧੀਆ।
ਲਓ, ਜਿਹੜੇ ਸੋਨੂ ਨੇ ਰਾਤ ਲਾਈਵ ਹੋ ਕੇ ਸੂਟ ਦਿਖਾਏ ਸੀ ਨਾ, ਉਹਨਾਂ ਸੂਟ ਦਾ ਨਾ ਚਰਚਾ ਕਰਾ ਰੱਖੀ ਸਾਰੇ ਪਾਸੇ।
ਹੁਣ ਸਾਰੇ ਸੇਲ ਹੋ ਗਏ ਸਾਰੇ, ਇੱਕ ਵੀ ਨਹੀਂ ਰਿਹਾ।
ਤੇ ਆਹ ਦੇਖੋ, ਸਾਡੇ ਕੋਰੀਅਰ ਅਜੇ ਉਹਨਾਂ ਭੈਣਾਂ ਦੇ ਰਹਿ ਗਏ ਜਿਨ੍ਹਾਂ ਨੇ ਚਾਰ ਚਾਰ ਸੂਟ ਬੁੱਕ ਕੀਤੇ ਸੀ, ਜਿਨ੍ਹਾਂ ਨੇ ਵਿੱਚੋਂ ਤਿੰਨ ਤਿੰਨ ਮਿਲੇ ਆ, ਦੋ ਦੋ ਮਿਲੇ ਆ। ਸੌਰੀ, ਉੱਪਰ ਐਡਰੈਸ ਨਾ ਸ਼ੋ ਹੋਵੇ ਕਿਸੇ ਦਾ। ਤੇ ਉਹ ਸਾਰਾ ਸਟਾਕ ਜਿਹੜਾ ਸੋਲਡ ਆਊਟ। ਤੇ ਆਹ ਦੇਖੋ ਬੁਟੀਕ ਦੀ ਹਾਲਤ। ਜਿਹੜੀਆਂ ਭੈਣਾਂ ਆਉਣਾ ਚਾਹੁੰਦੀਆਂ ਨੇ, ਭੈਣੋ ਸਿਰਫ ਇੱਕ ਦੋ ਦਿਨ ਹੋਰ ਵੇਟ ਕਰ ਲਓ, ਠੀਕ ਹੈ? ਉਸ ਤੋਂ ਬਾਅਦ ਜਦੋਂ ਮਰਜ਼ੀ ਆਇਓ, ਠੀਕ ਹੈ? ਕਿਉਂਕਿ ਸਾਨੂੰ ਇੱਥੇ ਦਿਖਾਉਣਾ ਬਹੁਤ ਔਖਾ ਹੋ ਜਾਂਦਾ। ਤੇ ਇੱਧਰ ਸੋਨੂ ਲੱਗੀ ਹੋਈ ਭੈਣ ਨਾਲ ਗੱਲਾਂ ਕਰਨ।
ਹਾਂਜੀ।
ਨਾ ਭੈਣ ਦਾ ਫੋਨ ਹੈ। ਤੇ ਆਪਾਂ ਕਰ ਰਹੇ ਹਾਂ ਜੀ ਸਫਾਈ, ਝਾੜੂ ਪੋਚਾ।
ਉਹ ਜੀ, ਹਾਂਜੀ।
ਦਿਨ ਹੋ ਗਿਆ ਦੂਸਰਾ, ਕੱਲ ਤੋਂ ਬਾਅਦ ਕੋਈ ਵਲੌਗ ਸ਼ੂਟ ਨਹੀਂ ਕੀਤਾ ਹੈਗਾ। ਤੇ ਮੈਂ ਸਫਾਈ ਵੀ ਕਰ ਲੈਂਦੀ ਆ, ਤੇ ਕਿਉਂਕਿ ਫਿਰ ਜਿਹੜੇ ਆਪਣੇ ਕੰਮ ਨੂੰ ਛੇਤੀ ਨਿਬੜ ਜਾਣਗੇ।
ਫਿਰ ਆਪਾਂ ਬੁਟੀਕ 'ਚ ਬਹਿਣਾ, ਕਿਉਂਕਿ ਬੁਟੀਕ ਦਾ ਕੰਮ ਬਹੁਤ ਜ਼ਿਆਦਾ, ਕੋਰੀਅਰ ਕੱਢਣੇ ਨੇ ਬਹੁਤ ਜ਼ਿਆਦਾ, ਹੱਦੋਂ ਵੱਧ ਕੇ ਕੋਰੀਅਰ, ਕਿਉਂਕਿ ਰੱਖੜੀ ਨੂੰ ਲੈ ਕੇ ਭੈਣਾਂ ਕਾਫੀ ਜ਼ਿਆਦਾ ਐਕਸਾਈਟਡ ਹੋਈਆਂ ਪਈਆਂ ਤੇ ਤੜਾ ਤੜ ਸੂਟ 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 ਹੋਈ ਪਈ ਹੈ।
ਚਲੋ ਮੈਂ ਕਰਦੀ ਹਾਂ ਤੁਹਾਨੂੰ ਫੋਟੋ।
ਤੇ ਇੱਕ ਸਟਾਕ ਤੁਹਾਨੂੰ ਮੈਂ ਹੋਰ ਦਿਖਾਉਣੀ ਆ ਵੀਡੀਓ ਦੇ ਵਿੱਚ, ਉਹ ਸਟਾਕ ਵੀ ਬਹੁਤ ਸੋਹਣਾ, ਤੇ ਉਹ ਤੁਹਾਨੂੰ ਭੈਣਾਂ ਦੇ ਬੁਟੀਕ ਤੇ ਦੇਖਣ ਨੂੰ ਮਿਲੇਗਾ। ਭੈਣਾਂ ਦੇ ਬੁਟੀਕ ਤੇ ਜਾ ਕੇ ਸਾਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਸੂਟ ਬਹੁਤ ਸੋਹਣੇ ਆਏ ਤੇ ਬਹੁਤ ਜ਼ਿਆਦਾ ਸੋਹਣੀ ਰੇਂਜ ਦੇ ਵਿੱਚ ਆਏ ਆ। ਆਹ ਦੇਖੋ ਜੀ, ਕਿਉਂ ਆਹ ਦੇਖੋ, ਸਾਰਾ ਨਵਾਂ ਸਟਾਕ ਆਇਆ, ਬਹੁਤ ਸੋਹਣੇ ਕਲਰ, ਕਾਫੀ ਕਲਰ ਆਏ ਇਹਦੇ ਵਿੱਚ, ਮੈਨੂੰ ਲੱਗਦਾ ਅਰਾਊਂਡ ਅੱਠ ਜਾਂ ਦਸ ਕਲਰ ਆਏ ਹੋਏ ਨੇ। ਤੇ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਪ੍ਰਾਈਸ ਵੀ ਬਹੁਤ ਜ਼ਿਆਦਾ ਸੋਹਣੀ, ਠੀਕ ਹੈ। ਜੇ ਕਿਸੇ ਭੈਣ ਨੇ ਲੈਣਾ ਹੈ
ਮਿਲਣਾ ਨਹੀਂ ਹੁਣ, ਮਿਲਣਾ ਨਹੀਂ, ਤਾਂ ਹੀ ਮੈਂ ਇਹ ਸਟਾਕ ਨਾ ਬਹੁਤ ਲਿਮਟਿਡ ਜਿਹਾ ਆ ਰਿਹਾ, ਨਾਲ ਦੀ ਨਾਲ ਖਤਮ ਹੋ ਜਾਂਦਾ।
ਤਾਂ ਇਹਦੀ ਪ੍ਰਾਈਜ਼ ਸੋਨੂੰ, ਇਹਦੀ ਪ੍ਰਾਈਸ ਪੰਦਰਾਂ ਸੌ ਪੰਜਾਹ ਆਈ, ਕਿੰਨੀ ਆਈ ਹੈ?
ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ।
ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਰਹੂਗਾ ਜੀ ਇਹ ਵਾਲਾ ਭੈਣੋ। ਸਾਰੇ ਸੂਟ ਬਹੁਤ ਸੋਹਣੇ, ਕੋਈ ਵੀ ਸੂਟ ਇਹਦੇ ਚੋਂ ਛੱਡਣ ਵਾਲਾ ਨਹੀਂ ਹੈਗਾ, ਠੀਕ ਹੈ ਨਾ। ਇਹ ਕਹਿੰਦੇ ਨਾ ਵੀ ਸਾਉਣ ਦਾ ਸੰਧਾਰਾ ਹੀ ਇੱਕ ਹਿਸਾਬ ਦਾ ਭੈਣਾਂ ਨੂੰ, ਤੇ ਜਿਹੜੀਆਂ ਭੈਣਾਂ ਪਾਣਗੀਆਂ ਤੇ ਯਾਦ ਕਰਨਗੀਆਂ। ਬਾਕੀ ਤੁਹਾਨੂੰ ਡਿਟੇਲ ਨਾਲ ਆਪਾਂ ਉੱਥੇ ਦੱਸਾਂਗੇ। ਆਹ ਦੇਖੋ, ਫੈਬਰਿਕ ਚੈੱਕ ਕਰੋ, ਬਹੁਤ ਸੋਹਣਾ ਮੈਚਿੰਗ ਸੂਟ ਨੇ, ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ।
ਲਓ ਜੀ ਭੈਣੇ, ਆਪਣੇ ਦੂਜੇ ਪੰਜਾਬੀ ਪਹਿਰਾਵੇ ਤੇ ਆ ਰਹੇ ਰੱਖੜੀ ਗਿਫਟ ਆ ਰਹੇ ਨੇ, ਤੇ ਆਪਣੇ ਆਪਣਾ ਭੈਣਾਂ ਦੇ ਬੁਟੀਕ ਤੇ ਆ ਰਿਹਾ ਜੀ ਆਪਣਾ ਸਾਉਣ ਦਾ ਸੰਧਾਰਾ।
ਹੂੰ ਹੂੰ ਹਾਂ ਹਾਂ, ਸਾਉਣ ਦਾ ਸੰਧਾਰਾ ਤੁਹਾਨੂੰ ਦੇਣਾ, ਰੋਟੀ ਰੋਟੀ ਪਕਾ ਕੇ ਖਾ ਕੇ ਫਿਰ ਤੁਹਾਨੂੰ ਦਿੰਦੇ ਆ।
ਠੀਕ ਹੈ ਜੀ, ਸਾਉਣ ਦਾ ਸੰਧਾਰਾ ਆ ਰਿਹਾ ਭੈਣਾਂ। ਹਾਂ, ਰੋਟੀ ਪਕਾ ਕੇ ਅੱਜ ਤੁਹਾਨੂੰ ਸਾਉਣ ਦਾ ਸੰਧਾਰਾ ਦਵਾਂਗੇ। ਬਹੁਤ ਹੀ ਜ਼ਿਆਦਾ, ਮਤਲਬ ਬਹੁਤ ਹੀ ਜ਼ਿਆਦਾ ਘੈਂਟ ਸਾਉਣ ਦੇ।
ਆ ਭੈਣ ਦਾ ਫੋਨ ਆਉਂਦਾ, ਭੈਣ ਨੇ ਸੂਟ ਬੁੱਕ ਕਰਨਾ ਸੀ। ਤੇ ਚਲੋ ਮੈਂ ਝਾੜੂ ਰਹਿ ਗਿਆ ਥੋੜਾ ਜਿਹਾ, ਮੈਂ ਝਾੜੂ ਕੱਢ ਲਾਂ ਤੇ ਤੁਸੀਂ ਆ ਕਰੋ।
ਹਾਂ,
ਭਾਜੀ ਨੂੰ ਪਤਾ ਕੀ, ਸਾਡੇ ਦੋਨਾਂ ਦੇ ਸਿਰ ਤੇ ਹੀ ਕੰਮ ਜ਼ਿਆਦਾ ਹੈ।
ਹੋਰ ਪੁੱਛੋ
ਅਸੀਂ ਰੋਟੀ ਵੀ ਬਣਾਉਣੀ, ਰਸੋਈ ਵੀ ਸਾਂਭਣੀ, ਘਰ ਦਾ ਕੰਮ ਵੀ ਕਰਨਾ। ਚਲੋ ਇਹ ਸਾਡਾ ਘਰ ਦਾ ਕੰਮ ਹੈ, ਸਾਨੂੰ ਖੁਸ਼ੀ ਮਿਲਦੀ ਹੈ ਨਾ। ਤੇ ਸਾਨੂੰ ਇਹ ਕਿ ਪਹਿਲਾਂ ਅਸੀਂ ਘਰ ਦੇ ਕੰਮ ਨਿਬੇੜ ਲਈਏ, ਫੇਰ ਹੀ ਹਨਾ ਸਾਨੂੰ ਫਾਇਦਾ ਵੀ ਬੁਟੀਕ 'ਚ ਆਰਾਮ ਨਾਲ ਬੈਠਣ ਦਾ ਹਨਾ। ਇਹ ਨਾ ਹੋਵੇ ਫਿਰ ਪਤਾ ਕੀ, ਫਿਰ ਅੱਛੀ ਵੀ ਜਿਹੀ ਲੱਗੀ ਰਹਿੰਦੀ ਵੀ ਉਧਰ ਕੰਮ ਨਿਬੜਿਆ ਨਹੀਂ, ਇੱਧਰ ਬਹਿ ਗਈਆਂ ਆ ਕੇ, ਉਹ ਦੋਨਾਂ ਪਾਸੇ ਹੀ ਫਸਣ ਵਾਲਾ ਕੰਮ ਹੋ ਜਾਂਦਾ ਏ। ਤੇ ਸਾਡੇ ਬੱਚੇ ਚਲੇ ਗਏ ਸਕੂਲ। ਸਾਡਾ ਅੱਜ ਫਤਿਹ ਸਿੰਘ ਸਾਡੇ ਕੋਲ ਆ, ਘਰ ਆ ਸਾਡਾ, ਕਿਉਂਕਿ ਉਹਨੂੰ ਥੋੜਾ ਜਿਹਾ ਕੱਲ ਜ਼ੁਕਾਮ ਦੀ ਸ਼ਿਕਾਇਤ ਹੋਈ ਸੀ ਤੇ ਉਹਨੇ ਕੱਲ ਹੀ ਡਿਸਾਈਡ ਕਰ ਲਿਆ ਸੀ ਵੀ ਸਵੇਰੇ ਛੁੱਟੀ। ਤੇ ਅਸੀਂ ਪੁੱਛਿਆ ਕਾਹਦੀ, ਕਹਿੰਦਾ ਸਵੇਰੇ ਜ਼ੁਕਾਮ ਹੋ ਜਾਣਾ, ਕਹਿੰਦਾ ਮੈਨੂੰ ਥੋੜਾ ਜਿਹਾ, ਹਾਂ ਕਹਿੰਦਾ ਜ਼ੁਕਾਮ ਹੋ ਜਾਣਾ ਮੇਰੇ ਤੇ ਸਵੇਰੇ ਮੇਰੀ ਛੁੱਟੀ ਏ, ਇਸ ਕਰਕੇ ਉਹ ਗਿਆ ਨਹੀਂ ਹੈਗਾ। ਤੇ ਜ਼ੁਕਾਮ ਵੈਸੇ ਉਹਨੂੰ ਹੋ ਗਿਆ ਸੱਚੀ। ਤੇ ਸਾਡੇ ਸਾਡੇ ਘਰ 'ਚ ਨਾ ਚੱਪਲਾਂ ਬੜੀਆਂ ਮੁਸ਼ਕਲ ਲੱਭਦੀਆਂ ਨੇ। ਲਓ ਜੀ, ਮੈਂ ਝਾੜੂ ਲਾਵਾਂ, ਫਿਰ ਤੁਹਾਨੂੰ ਮਿਲਦੀ ਹਾਂ।
ਕਿਸੇ ਦਾ ਮੇਰੇ ਮੂੰਹ ਤੇ ਕੀ ਲਾਣਾ। ਅੱਜ ਮੈਂ ਜਾਣਾ
ਮੈਂ ਬਰਾ- ਮੈਂ ਕੈਮਰਾ ਬਲਰ ਕਰਤਾ, ਤੇਰਾ ਮੂੰਹ ਦਿਖਣ ਹੀ ਨਹੀਂ ਦਿਆ।
ਡਾਈ ਕਰਕੇ, ਡਾਈ ਕਰਾਉਣ ਜਾਣਾ ਅੱਜ ਮੈਂ, ਆਪਣੇ ਵਾਲਾਂ ਨੂੰ ਕਲਰ ਕਰਵਾਉਣ ਜਾਣਾ।
ਇਹ ਖੜ ਜਾ ਯਾਰ, ਇਹ ਤਾਂ ਸਹੀ ਹਾਂ ਹੋ ਗਿਆ ਹੁਣ।
ਮੈਂ ਕਿਹਾ ਮੈਂ ਅੱਜ ਆਪਣੇ ਵਾਲਾਂ ਨੂੰ ਕਲਰ ਕਰਵਾਉਣ ਜਾਣਾ, ਤੇ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਆਪਾਂ ਰਾਤ ਨੂੰ ਸਾਢੇ ਨੌ ਦਸ ਅਰਾਊਂਡ ਇਹਦੇ ਲਾਈਵ ਆਇਆ ਕਰਾਂਗੇ, ਠੀਕ ਹੈ।
ਹਾਂ
ਬਾਕੀ ਤੁਹਾਨੂੰ ਵੀਡੀਓ ਵੀ ਦੇਖਣ ਨੂੰ ਮਿਲਿਆ ਕਰਨਗੀਆਂ। ਤੁਸੀਂ ਇਹ ਦੱਸਿਓ ਕਿ ਤੁਸੀਂ ਕਿੱਥੇ ਕੰਫਰਟ ਹੋ, ਕਿਉਂਕਿ ਹਾਂ ਕਿਉਂਕਿ ਇੱਕ ਭੈਣ ਕਹਿ ਰਹੀ ਸੀ ਨਾ ਕਿ ਲਾਈਵ 'ਚ ਸਾਨੂੰ ਕਈ ਵਾਰ ਟਾਈਮ ਨਹੀਂ ਲੱਗਦਾ, ਤੇ ਅਸੀਂ ਨਾਲ ਵੀਡੀਓ ਵੀ ਅਪਲੋਡ ਕਰਿਆ ਕਰਾਂਗੇ, ਤੁਸੀਂ ਵੀਡੀਓ 'ਚ ਵੀ
ਨਹੀਂ, ਵੀਡੀਓ ਵੀ ਪਾਵਾਂਗੇ ਯਾਰ ਨਾਲ, ਇਹ ਨਹੀਂ ਹੈਗਾ ਕਿਉਂਕਿ ਕੁਝ ਭੈਣਾਂ ਕੋ ਹਾਂ, ਕਿਉਂਕਿ ਲਾਈਵ ਤਾਂ ਇੱਕ ਦੌਰੇ ਵਾਲਾ ਕੰਮ ਹੈ, ਜਦੋਂ ਸਾਨੂੰ ਦੌਰਾ ਪੈ ਗਿਆ ਸਮਝ ਲਓ ਉਦੋਂ ਹੀ ਲਾਈਵ ਹੋ ਜਾਣਾ ਹੈ।
ਹਾਂ ਲਾਈਵ ਹੋ ਜਾਣਾ,
ਤੇ ਜਿਹੜਾ ਵੀਡੀਓ ਵਾਲਾ ਕੰਮ ਹੈ ਉਹ ਤੇ ਇੱਕ ਪਰਮਾਨੈਂਟ ਬਿਮਾਰੀ, ਉਹ ਚੱਲਦੀ ਹੋਈ ਰਹਿਣੀ, ਚੱਲਦੀ ਰਹਿਣਾ, ਉਹਦਾ ਕੋਈ ਇਲਾਜ ਨਹੀਂ ਹੈਗਾ।
ਚੱਲਦੀ ਰਹਿਣੀ। ਮੈਂ ਉਹੀ ਕਹਿ ਰਹੀ ਹਾਂ ਕਿ ਵੀਡੀਓ ਅਸੀਂ ਜਿਵੇਂ ਲਾਈਵ 'ਚ ਸਾਡੇ ਜਿਹੜੇ ਸੂਟ ਸੇਲ ਹੋ ਜਾਇਆ ਕਰਨਗੇ, ਉਹਨਾਂ ਦੀ ਵੀਡੀਓ ਅਸੀਂ ਨਹੀਂ ਪਾਵਾਂਗੇ, ਤੇ ਜਿਹੜੇ ਸਾਡੇ ਦੂਸਰੇ ਹੋਣਗੇ ਉਹਨਾਂ ਦੀ ਅਸੀਂ ਵੀਡੀਓ ਅਪਲੋਡ ਕਰਿਆ ਕਰਾਂਗੇ।
ਹਾਂ, ਕੋਸ਼ਿਸ਼ ਕਰਾਂਗੇ ਕਿ ਸਾਰੇ ਦਿਖਾ ਦਿਆ ਕਰਾਂਗੇ, ਠੀਕ ਹੈ।
ਹਾਂ, ਬਾਕੀ ਚਲੋ ਹਾਂ ਹਾਂ ਉਹ ਦਿਖਾ ਦਿਆ ਕਰ,
ਜਿਹੜਾ ਸਟਾਕ ਆਪਾਂ ਰੀਸਟਾਕ ਕਰ ਸਕਦੇ ਉਹ ਆਪਾਂ ਦਿਖਾ ਦਿਆ ਕਰਾਂਗੇ, ਜਿਹੜਾ ਸਟਾਕ ਨਹੀਂ ਮਿਲ ਸਕਦਾ ਉਹ ਆਪਾਂ ਨਹੀਂ ਦਿਖਾਇਆ ਕਰਾਂਗੇ, ਕਿਉਂਕਿ ਸਾਡੇ ਕੋਲ ਇੱਦਾਂ ਦਾ ਸਟਾਕ ਆਉਂਦਾ ਵੀ ਰਹਿੰਦਾ ਨਹੀਂ ਹੈਗਾ।
ਨਹੀਂ ਦਿਖਾਇਆ ਕਰਾਂਗੇ।
ਸਹੀ ਗੱਲ ਹੈ। ਬਸ ਆਹ ਦੇਖੋ ਜੀ, ਹੁਣ ਆਪਾਂ ਕੋਰੀਅਰ ਕੱਢਣੇ, ਪਹਿਲਾਂ ਰੋਟੀ ਬਣਾ ਕੇ ਅਵਤਾਰ ਨੂੰ ਤੋਰਨਾ, ਫਿਰ ਅਸੀਂ ਕੋਰੀਅਰ ਕੱਢਣੇ ਨੇ, ਫਿਰ ਅਸੀਂ ਜਾਣਾ।
ਹਾਂ, ਅਸਲ 'ਚ ਕੋਰੀਅਰ ਦਾ ਕੰਮ ਉਲਝ ਬਹੁਤ ਗਿਆ ਨਾ, ਕਿਉਂਕਿ ਕੱਢੇ ਐ ਨਹੀਂ ਹੈਗੇ ਵੀ ਕਿਸੇ ਭੈਣ ਨੇ ਚਾਰ ਸੂਟ ਬੁੱਕ ਕੀਤੇ ਆਪਣੀ ਨਨਾਣਾ ਵਾਸਤੇ, ਕਿਸੇ ਦੇ ਦੋ ਨਨਾਣਾ ਨੇ, ਕਿਸੇ ਦੇ ਤਿੰਨ ਨਨਾਣਾ ਨੇ, ਕਿਸੇ ਦੇ ਚਾਰ ਨਨਾਣਾ ਨੇ।
ਹਾਂ, ਦੋ ਦਿਨ ਹੋ ਗਏ ਕੋਰੀਅਰ ਕੱਢੇ ਹੀ ਨਹੀਂ ਕੋਈ। ਤੇ ਜਿਹੜੇ ਸੂਟਾਂ ਦੇ ਸਾਡੇ ਥਾਨ ਆ ਰਹੇ, ਉਹ ਦੋ ਦੋ ਦੇ ਹੀ ਆ ਰਹੇ ਨੇ।
ਹਾਂ, ਉਹ ਪਤਾ ਨਹੀਂ ਕੀ ਉਹਨਾਂ ਨੇ ਸਾਰਿਆਂ ਦੇ ਦੋ, ਅਸੀਂ ਆਪ ਹੀ ਦੋ ਦੋ ਬਣਵਾਏ ਸੀ ਕਿ ਸਾਨੂੰ ਐਸੀ ਕਿ ਪਤਾ ਰਿਸਪੌਂਸ ਕਿਵੇਂ ਦਾ ਰਹੂਗਾ, ਬਟ ਸਾਡੀ ਚੁਆਇਸ ਨੂੰ ਸਲਾਮ ਹੈ ਨਾ, ਅਸੀਂ ਆਪ ਹੀ ਆਪਣੇ ਮੂੰਹੋਂ ਮਿਆਂ ਬੰਦੇ।
ਹਾਂ। ਹੂੰ। ਤੇ ਹੁਣ ਅਗਲੀ ਵਾਰੀ ਤੁਹਾਨੂੰ ਨਾ ਹੀ ਜ਼ਿਆਦਾ ਸਟਾਕ ਦਵਾਂਗੇ, ਠੀਕ ਹੈ? ਇਹ ਤਾਂ ਦੋ ਆਏ।
ਹਾਂਜੀ, ਇੱਧਰ ਭੈਣ ਪ੍ਰੀਤਾ ਨੂੰ ਵੀ ਮਿਲੋ। ਹਾਂ ਭੈਣ ਪ੍ਰੀਤਾ, ਤੁਸੀਂ ਕਿੱਧਰ ਘੁੰਮ ਆਏ ਹੋ? ਤੇ ਜਾਓ ਗੇੜਾ ਦੇ ਆਓ ਇੱਕ।
ਬਾਹਰ ਗਈ। ਨਹੀਂ, ਬਾਥਰੂਮ ਗਈ।
ਨਹੀਂ, ਗੇੜਾ ਦੇ ਆਓ ਉਧਰ ਬਾਹਰ ਮਿਸਤਰੀਆਂ ਵੱਲ ਗੇੜਾ ਗੂੜਾ ਦੇ ਆਓ ਵੀ ਕੀ।
ਪੁੱਤਰ, ਜਾਇਆ ਨਹੀਂ ਜਾਂਦਾ।
ਕਿਉਂ?
ਪੁੱਤਰ, ਨਜ਼ਰ ਤੇ ਸਿਰ ਤੁਰਨ ਨਹੀਂ ਜਾਂਦਾ।
ਐਨਕ ਕਿੱਥੇ ਤੁਹਾਡੀ?
ਐਨਕ ਵੀ ਨਹੀਂ ਕੰਮ ਕਰਦੀ ਹੁਣ।
ਐਨਕ ਲਾਓ ਸਹੀ ਮੰਮੀ, ਲਾਈ ਨਹੀਂ ਕਿੰਨਾ ਚਿਰ ਹੋ ਗਿਆ।
ਨਹੀਂ, ਮੈਂ ਲਾਨੀ ਆ ਪੁੱਤਰ।
ਫਤਿਹ ਲਿਆ ਕੇ ਦੇ ਨਾਨੀ ਨੂੰ ਐਨਕ ਪੁੱਤ। ਤੇ ਫਤਿਹ
ਪਰ ਜਿਵੇਂ ਆ ਹਿੱਸਾ ਜਿਵੇਂ ਪਾਗਲਾਂ ਵਾਂਗੂ ਹੋ ਗਿਆ।
ਇਹ ਸਰਵਾਈਕਲ ਕਾ ਮੰਮੀ ਪਟਾ ਲਾ ਕੇ ਰੱਖੋ।
ਪੁੱਤਰ, ਲਾਇਆ ਮੈਂ ਹੁਣ ਲਾਇਆ ਪੁੱਤਰ।
ਦੱਸੋ ਤੁਸੀਂ ਸਾਰੇ ਜਾਣੇ ਮੰਮੀ ਦਾ ਕੀ ਹੱਲ ਕਰੀਏ। ਕੱਲ ਆਪਾਂ ਸਰਵਾਈਕਲ ਵਾਲੇ ਵੀ ਡਾਕਟਰ ਕੋਲ ਵੀ ਲੈ ਕੇ ਗਏ ਸੀ ਤੇ ਕਹਿੰਦੇ ਘਬਰਾਹਟ ਬਹੁਤ ਹੁੰਦੀ ਏ, ਸਮਾਂ ਤੋਂ ਬਾਹਰ ਹੋਇਆ ਪਿਆ।
ਘਬਰਾਹਟ ਬੜੀ ਪੈਂਦੀ ਹੈ ਤੇ ਫਿਰ
ਇੱਕ ਦੀਦੀ ਕਹਿੰਦੀ ਕਹਿੰਦਾ ਪਤਾ ਨਹੀਂ ਕਿੱਥੇ ਛੱਲਾ ਪਾਉਂਦੇ, ਸੋਨੂ ਨੂੰ ਵੀ ਲੈ ਕੇ ਆਓ ਲੱਕ ਦਿਖਾਉਣ।
ਫੇਰ ਨਾ ਕਹੀ ਕਿ ਤੈਨੂੰ ਦੱਸ ਲਿਆ ਏ
ਹਾਏ ਆ ਦੇ
ਮੇਰਾ ਦਿਲ ਨਹੀਂ ਕਰਦਾ ਕਿਸੇ ਨੂੰ ਪੁੱਤਰ ਤੰਗ ਕਰਨ।
ਹਨਾ।
ਤੰਗ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ ਮਾਵਾਂ ਦਾ, ਪਰ ਕੀ ਕਰੀਏ।
ਮੈਂ ਐਂਜ ਨਾ ਪਾਗਲ ਪਾਗਲ ਜੀ ਹੋਈ ਆ।
ਬਾਹਰ ਆਣੀ ਮੈਂ।
ਨਹੀਂ
ਆਇਆ ਤੇ ਰੋਣ ਵਾਲੀ ਕਿਹੜੀ ਗੱਲ ਹੈ?
ਹੋਰ ਰੋਵੋ ਨਾ ਨਾ।
ਪੁੱਤਰ, ਹੁਣ ਲੱਗਦੀ ਨਹੀਂ ਐਨਕ, ਟਿਕਦੀ ਨਹੀਂ।
ਹਾਂ, ਟਿਕੂ ਕਿਟਿਕੂ ਲਾਈ ਨਹੀਂ ਨਾ ਕਿੰਨਾ ਚਿਰ।
ਕੱਲ ਕਹਿੰਦਾ ਸੀ ਕੁਲਵਿੰਦਰ, ਅੱਖਾਂ ਅੱਖਾਂ 'ਚ ਕੋਈ ਕਸੂਰ ਨਹੀਂ ਆ, ਬਸ ਸਿਰ ਨੂੰ ਹੀ ਤੇ ਧੌਣ ਤੱਕ ਚੱਕਰ ਆਉਂਦਾ।
ਬਸ ਤੁਹਾਡਾ ਮੰਮੀ ਸਰਵਾਈਕਲ ਹੀ, ਹੋਰ ਕੋਈ ਨਹੀਂ। ਉਹ ਜਿਹੜੀ ਐਕਸਰਸਾਈਜ਼ ਦੱਸੀ ਉਹ ਲਾਈ,
ਨਿਗਾਹ ਇੰਝ ਹਾਂ ਸਰਵੈਕਲ
ਉਹ ਦੇਖੋ ਅਮਨ
ਐਕਸਰਸਾਈਜ਼ ਕੀਤੀ?
ਲਾਈ ਹੈ ਪੁੱਤਰ ਸਵੇਰ ਦੀ, ਅੱਜ ਆ ਲਾਇਆ ਮੈਂ ਜਿਹੜਾ ਦਿੱਤਾ ਸੀ, ਉਹ ਆਂਦਾ ਨਾ ਚੌਵੀ ਘੰਟੇ,
ਮਾਰਾ ਬੜਾ ਮਾ ਬਾਬਾ ਬਰੇ ਉੱਤੇ।
ਆਹੋ, ਪੈਨਸਲ ਫੇਰੋ ਤੇ ਐਕਸਰਸਾਈਜ਼ ਜਿਹੜੀ ਦਿੱਤੀ ਉਹਨਾਂ ਨੇ ਉਹ ਕਰੋ।
ਉਹ ਵੀ ਮੈਂ ਲਾ
ਮੈਂ ਤੁਹਾਨੂੰ ਦੇਣੀ ਆ ਵੀਡੀਓ ਕੱਢ ਕੇ।
ਸਵੇਰੇ ਉੱਠ ਕੇ ਮੈਂ ਕਰਨੀ ਆ।
ਹੋਰ ਸੈਰ ਕਰ ਲਿਆ ਕਰੋ ਬਾਹਰ ਉੱਠ ਕੇ।
ਇੰਨਾ ਕੀ ਆ।
ਹੋਰ ਹੁਣ ਨਾ ਸਾਨੂੰ ਵੀ ਸਮਝ ਨਹੀਂ ਆਉਂਦੀ, ਸਾਡੀ ਸਮਾਂ ਤੋਂ ਬਾਹਰ ਹੋਇਆ ਪਿਆ ਕੰਮ ਵੀ ਕੀ ਕਰੀਏ, ਕਿਹੜੇ ਡਾਕਟਰ ਕੋਲ ਲੈ ਕੇ ਜਾਈਏ। ਸਿਟੀ ਸਕੈਨਾਂ ਤੱਕ, ਐਮ ਆਰ ਆਈਆਂ ਤੱਕ ਸਾਰਾ ਕੁਝ ਹੋਇਆ ਹੋਇਆ ਏ, ਕੋਈ ਵੀ ਇੱਦਾਂ ਦਾ ਟੈਸਟ ਜਿਹੜਾ ਨਹੀਂ ਹੋਇਆ ਹੈਗਾ। ਹੁਣ ਅਸੀਂ ਵੀ ਕਨਫਿਊਜ਼ ਆ ਤੇ ਸਾਨੂੰ ਤਾਂ ਹੁਣ ਇਹ ਹੁੰਦਾ ਵੀ ਕਿਹੜੇ ਡਾਕਟਰ ਕੋਲ ਲੈ ਕੇ ਜਾਈਏ, ਪਰ ਡਾਕਟਰ ਕਹਿੰਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ। ਇੱਕ ਤਾਂ ਇਹਨਾਂ ਨੂੰ ਮੰਮੀ ਟੈਨਸ਼ਨ ਬਹੁਤ ਲੈਂਦੀ ਉਹੀ ਬਿਨਾਂ ਮਤਲਬ ਤੋਂ। ਜੇ ਰਾਏ ਦਾ ਫੋਨ ਨਹੀਂ ਨਾ ਆਇਆ ਤਾਂ ਹਾਂ ਮੁੰਡੇ ਦਾ ਫੋਨ ਨਹੀਂ ਆਇਆ ਅੱਜ, ਅੱਜ ਮੁੰਡੇ ਦਾ ਫੋਨ ਨਹੀਂ ਆਇਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਨਾ ਮੰਮੀ ਆਪਣਾ ਸਰੀਰ ਖਰਾਬ ਕਰ ਲਿਆ ਮਾਤਾ ਸਾਡੀ ਨੇ। ਹੋ ਹੋ ਕੀ ਕਹਿੰਨੀ ਹੈ?
ਚਾਹ ਦੇ ਆ ਮਿਸਤਰੀਆਂ ਨੂੰ, ਕੈਟਲ ਪਈ ਹੈ।
ਹਾਏ ਹਾਏ, ਮੈਂ ਚਾਹ ਕੱਢ ਨਹੀਂ, ਉਹ ਚ ਮੈਂ ਮਿੱਠਾ ਪੱਤੀ ਪਾਇਆ ਕਿ ਨਹੀਂ? ਹਾਂ ਹਾਏ ਮਰ ਜਾ।
ਅਰੇ ਕੈਟਲ ਪਈ ਚਾਹ, ਕੈਟਲ ਚ ਪਈ ਚਾਹ ਹੁਣ ਬਣਾਈ।
ਤਿੰਨ ਜਣ ਚਾਰ ਜਣ ਦੀ ਹੈਗੀ ਆ, ਬਸ ਠੀਕ ਹੈ, ਮੈਂ ਦੇਖਾਂ।
ਤਿੰਨ ਜਣੇ ਕੱਢ।
ਇੱਧਰ ਸਾਡੇ ਪ੍ਰਧਾਨ ਸਾਹਿਬ ਬੈਠੇ ਪਸੀਨੋ ਪਸੀਨਾ ਹੋਏ ਪਏ। ਕੁਛ ਨਹੀਂ ਪਤਾ।
ਹਾਂਜੀ।
ਹਾਏ ਮੈਂ ਮਰ ਜਾ ਨੀ ਮਾਂ, ਮੈਨੂੰ ਚੰਨ ਆਖਦੀ ਉਹ ਕੰਮ ਹੋਇਆ ਪਿਆ ਮੇਰੇ ਸਾਵਲੇ ਜਿਹੇ ਰੰਗ ਤੇ ਨਜ਼ਰ। ਸੱਚੀ ਕੁਲਵਿੰਦਰ, ਸੱਚੀ ਟੂ ਮੱਚ ਕਾਲਾ ਰੰਗ ਹੋਇਆ ਪਿਆ ਸੱਚੀ ਹੈ।
ਹੂੰ ਹੋਣਾ ਹੀ ਹੈ, ਕੰਮ ਕਰਦੇ ਆ।
ਹਾਂ, ਮਨਦੀਪ ਭੈਣ ਨੂੰ ਦਸ ਆਹ ਸਰਦਾਰਨੀ ਜਿਹੜੀ ਟਿਵਾਣਾ ਦੀ ਦੀ ਉਹ ਇੱਕੋ ਹੀ ਗਾਣਾ, ਮੇਰੇ ਸਾਵਲੇ ਜਿਹੇ ਰੰਗ ਤੇ ਨਾ ਜਾਈ ਨੀ ਮਾਂ ਮੈਨੂੰ ਚੰਨ ਆਖਦੀ ਹੈ।
ਹਾਂ, ਇਹ ਤਾਂ ਮਾਂ ਬਾਪ ਚਾਹੁੰਦੇ ਹਾਂ ਅਸੀਂ।
ਆ ਲੋ ਆਹਾਂ, ਉਹਦਾ ਪਤਾ ਸਾਨੂੰ। ਚਾਹ ਚੱਕੋ, ਕਿੰਨੇ ਬੰਦੇ ਚਾਹ ਹੈ?
ਮੈਂ ਚੱਲਦਾ
ਤੇ ਚਾਹ ਦਾ ਰੰਗ ਦੇਖੋ ਮੇਰੇ ਨਾਲ ਦਾ। ਓਹੋ, ਤੇਰਾ ਸਾਡਾ ਕੈਮਰਾ ਬਲਰ ਹੋਇਆ ਟਾਈਮ ਤੇ। ਹਾਏ ਕਾਦੀ ਨਹੀਂ
ਕਰਦੇ ਹੋ ਕੋਰੀਅਰ ਵਗੈਰਾ।
ਕੋਰੀ ਹਾਂ ਪੈਕ ਕਰ ਜਾਓ ਤੁਸੀਂ ਯਾਰ।
ਮੈਂ ਜਾਣਾ।
ਹਾਂ ਦੇਖੋ, ਛੁੱਟੀ ਕੀਤੀ ਵਿਚਾਰੇ ਨੇ, ਪਰ ਜ਼ਿੰਮੇਵਾਰੀਆਂ ਪੂਰੀਆਂ ਨਿਭਾ ਰਿਹਾ। ਤੁਸੀਂ ਕਿਉਂ ਕਰ ਰਹੇ ਹੋ? ਇੰਨੀਆਂ ਜਨਾਨੀਆਂ ਨੇ ਘਰੇ ਹੈਂ?
ਇੰਨੀਆਂ ਵੀ ਤਿੰਨ ਕੀ ਨੇ।
ਦੇਖੋ, ਇੰਨੀਆਂ ਵੀ ਨਹੀਂ ਹੈਗੀਆਂ, ਕਹਿੰਦਾ ਤਿੰਨ ਕੀ ਨੇ ਕਹਿੰਦਾ। ਨਹੀਂ ਮਾਂ ਸਦਕੇ ਨੀ, ਕਿੰਨਾ ਮੇਰੇ ਪੁੱਤ ਨੂੰ ਸ਼ੌਂਕ ਹੈ, ਇੰਨਾ ਸ਼ੌਂਕ ਹੈ ਇਹਨੂੰ ਘਰ ਦਾ ਕੰਮ ਕਰਨ ਦਾ, ਇਹਨੂੰ ਹਰੇਕ ਕੰਮ ਦੇ ਵਿੱਚ ਇੰਟਰਸਟ ਲੈਣ ਦਾ, ਕੌਣ ਸਾਡੇ ਕੋਲੋਂ ਕਿਹੜੀ ਚੀਜ਼ ਲੈ ਕੇ ਗਿਆ ਹਨਾ। ਜਿਵੇਂ ਕੱਲ ਇੱਕ ਆਂਟੀ ਆਏ ਸੀ, ਜਿਹੜੇ ਆਪਣੇ ਤੁਸੀਂ ਆਂਟੀ ਵਲੋਗਾਂ 'ਚ ਦੇਖਦੇ ਹੋ ਨਾ, ਗੁਰਦੁਆਰੇ ਵਾਲੇ ਆਂਟੀ, ਤੇ ਉਹ ਸੀਮਟ ਲੈ ਕੇ ਗਏ ਤੇ ਕੁਲਵਿੰਦਰ ਘਰ ਨਹੀਂ ਸੀ। ਜਦੋਂ ਸਵੇਰੇ ਉੱਠਿਆ ਨਾ ਤੇ ਪਹਿਲਾਂ ਉੱਠ ਸਾਰ ਕਹਿੰਦਾ, ਪਾਪਾ ਕੱਲ ਆਂਟੀ ਨਾ ਸੀਮਟ ਲੈ ਕੇ ਗਏ ਸੀ। ਤੇ ਇਹਨੂੰ ਇੰਨਾ ਰਹਿੰਦਾ ਕਿ ਕਿਹੜੀ ਚੀਜ਼ ਕੌਣ ਲੈ ਕੇ ਗਿਆ, ਮੈਂ ਧਿਆਨ ਰੱਖਣਾ ਹੈ, ਘਰੇ ਦੱਸਣਾ ਹੈ। ਆ ਦੇਖੋ ਹੁਣ ਵਾਸ਼ ਬੇਸਿਨ ਸਾਫ਼ ਹੋ ਰਿਹਾ। ਓਏ ਹੌਲੀ ਚਿੱਕੜ ਕਰ ਦੇਗਾ ਯਾਰ ਤੂੰ।
ਚਲੋ ਤੁੱਕ ਗਿਆ।
ਐ ਜੇ ਸਿਆਣੇ ਪੁੱਤ ਘਰ ਘਰ ਹੋਣ ਹਨਾ ਫਤਿਹ, ਤੇਰੇ ਵਰਗੇ।
ਹਾਂ,
ਓਏ ਕੁਛ ਕਹਿਣਾ ਚਾਹੋਗੇ ਆਪਣੇ ਫੈਨ ਨੂੰ?
ਦੇਖੋ ਕਿੰਨਾ ਚਮਕਾਤਾ।
ਚਮਕਾਤਾ। ਤੁਹਾਨੂੰ ਸਾਰੇ ਪਿਆਰ ਕਰਦੇ ਨੇ, ਕਹਿੰਦੇ ਫਤਿਹ ਦੀਆਂ ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਨੇ।
ਹਾਂ, ਸਾਡਾ ਰਾਜ ਹੈ, ਰਾਜ ਹੈ ਸਾਡਾ।
ਹੈਂ, ਇਹਦੇ ਮੂੰਹ ਤਾਂ ਕਰਕੇ ਮੂੰਹ ਦਿਖਾ ਦਿਓ। ਰਾਜ ਆ ਸਾਡਾ, ਠੀਕ ਹੈ। ਤੇ ਸਾਡੇ ਪ੍ਰਧਾਨ ਸਾਹਿਬ ਚੱਲੇ ਕੋਰੀਅਰ ਲਵਾਉਣ, ਕਿਹਦੀ ਵੇਟ ਕਰ ਰਹੇ ਹੁਣ।